ਹਾਏ ਹਾਏ, ਲੈ ਕੰਮ ਤਾਂ ਨਿਬੜ ਗਿਆ, ਪੱਖਾ ਚੱਲ ਪਿਆ। ਹਾਏ ਹਾਏ, ਥੱਕ ਗਈ ਮੈਂ ਤਾਂ। ਆਏ ਹਾਏ, ਸਿਰ ਦੁਖੀ ਜਾਂਦਾ ਮੇਰਾ ਤਾਂ, ਸਿਰ ਦੁਖਣ ਲੱਗ ਗਿਆ। ਕੀ ਕਰਾਂ, ਮੈਂ ਤਾਂ ਟੈਨਸ਼ਨ ਪੈ ਰਹੀ ਹੈਗੀ। ਹਾਏ, ਉਹਦਾ ਵੀ ਨੀ ਕੋਈ ਅਤਾ ਪਤਾ ਲੱਗ ਰਿਹਾ ਹੈਗਾ, ਗਿਆ ਕਿੱਥੇ ਆ, ਕਿੱਥੇ ਨਾ ਗਿਆ ਹੈ। ਮਾੜੀ ਜਿਹੀ ਗੱਲ ਹੋਈ ਆ, ਪਤਾ ਨਹੀਂ ਕਿਹੜੀ ਗੱਲ ਤੋਂ ਐਡੀ ਗੱਲ ਦਿਲ ਤੇ ਲਾ ਕੇ ਭੱਜ ਗਿਆ ਇੱਥੋਂ, ਮੈਨੂੰ ਦੱਸ ਕੇ ਵੀ ਨਹੀਂ ਗਿਆ। ਮੈਨੂੰ ਤਾਂ ਟੈਨਸ਼ਨ ਹੋ ਰਹੀ ਆ ਹੁਣ, ਮੈਂ ਹੋ ਰਹੀ ਆ ਟੈਨਸ਼ਨ ਜੇ ਬਿਮਾਰ। ਦੱਸ ਮੈਂ ਦਵਾਈ ਬੂਟੀ ਲਿਆਉਣੀ ਆ, ਮੈਂ ਕਿਹਨੂੰ ਲੈ ਕੇ ਜਾਵਾਂ? ਕੋਈ ਜਾਣ ਵਾਲਾ ਵੀ ਨਹੀਂ ਹੈਗਾ। ਦੱਸ ਤੂੰ ਫਿਰ ਦੱਸ ਕੇ ਤਾਂ ਜਾ, ਮੇਰੇ ਨਾਲ ਲੜ ਕੇ ਜਾਣਾ ਤੂੰ ਮੈਨੂੰ ਦੱਸ ਜਾ ਭਈ ਆਹ ਗੱਲ ਆ ਬਾਤ। ਹਾਏ, ਆਹ ਕਿੱਧਰ ਤੁਰਿਆ ਆਉਂਦਾ?
ਲਗਨ ਦੇ ਚਾਚੇ ਨੂੰ ਵੀ ਬਹੁਤ ਚਿਰ ਹੋ ਗਿਆ ਗਏ ਨੂੰ। ਲੈ ਜੇ ਚਾਚੀ ਅੱਜ ਬਿਰ ਬੁਰ ਜਾਵੇ, ਫੋ ਫੱਲਾ ਮਾਰ ਦਿਆਂਗੇ। ਹੁਣ ਇੰਨਾ ਟਾਈਮ ਹੋ ਗਿਆ, ਕਿੱਥੇ ਸਾਰਦੀ ਹੋਊਗੀ ਚਾਚੇ ਬਿਨਾਂ। ਉਹ ਮਲੰਗ ਹੈਗਾ ਕੰਜਰ ਦਾ, ਇਹ ਨਹੀਂ ਪਤਾ ਗਿਆ ਕਿੱਧਰ ਹੈਗਾ। ਇੰਨੀ ਸੋਹਣੀ ਜਨਾਨੀ ਹੈ, ਹੈਂ, ਕੰਜਰ ਦਾ ਛੱਡ ਕੇ ਤੁਰਿਆ ਫਿਰਦਾ ਗਾ। ਉਹੀ ਗੱਲ ਹੈ, ਆਪਦੀ ਜਨਾਨੀ ਛੱਡ ਰੱਖੀ ਹੈ, ਦੂਜੀਆਂ ਜਨਾਨੀਆਂ ਦੇ ਫਿਰਦਾ ਹੈ। ਕੋਈ ਦੂਜੀਆਂ ਨਹੀਂ ਸੱਜਰਿਆ ਪਾਰ ਲਾਉਂਦੀਆਂ ਹੁੰਦੀਆਂ, ਜਨਾਨੀ ਤਾਂ ਆਪਦੀ ਪਾਰ ਲਾਉਂਦੀ ਹੁੰਦੀ ਹੈਗੀ। ਉਹੀ ਗੱਲ ਹੈ, ਹੁਣ ਵਿਚਾਰੀ ਇਹ ਇੱਥੇ ਰੋਈ ਜਾਂਦੀ ਹੈ, ਐ ਨਹੀਂ ਪਤਾ ਕਿਹੜੀ ਜਨਾਨੀ ਨੂੰ ਚੰਡੀਗੜ੍ਹ ਲਈ ਫਿਰਦਾ ਹੋਵੇ। ਉਹ ਇੱਕ ਤਾਂ ਕੰਜਰ ਦਾ ਇਹਨਾਂ ਦਾ ਬੁੜਾ ਜਿਹਾ ਬੇਕਾਰ ਹੈ, ਸ਼ੱਕ ਕਰਦਾ ਕੰਜਰ ਦਾ, ਕਹਿ ਦਿੰਦਾ ਦੂਰ ਭਾਂਡਾ ਰੱਖ ਕੇ ਚਾਹ ਪਵਾਇਆ ਕਰ। ਮੇਰੀ ਗੱਲ ਸੁਣ, ਚਾਚੀ ਨੂੰ ਬਰਿਆਉਣ ਦੇ, ਚਾਚੀ ਨੂੰ ਗੱਲਾਂ ਬਾਤਾਂ ਕਹਾਂਗੇ, ਫੇਰ ਜਾ ਕੇ ਕਿਤੇ ਟਕਿਆ ਹੋਊਗਾ। ਹੂੰ, ਅੱਜ ਬੈਠਣ ਦੇ ਚਾਚੀ ਕੋਲੇ, ਲਾਉਣ ਦੇ ਕਲਾਸ ਚਾਚੀ ਦੀ। ਉਹ ਕਿਵੇਂ ਆ ਚਾਚੀ?
ਮੈਂ ਠੀਕ ਆ ਭਾਈ, ਤੂੰ ਕਿੱਧਰ ਤੁਰਿਆ ਫਿਰਦਾ ਸਿਖਰ ਦੁਪਹਿਰੇ?
ਓਏ ਮੈਂ ਤਾਂ ਖੇਤੋਂ ਆਇਆ ਚਾਚੀ। ਕਿਵੇਂ ਤੂੰ ਸਿਰ ਜਾ ਬੰਨ ਰੱਖਿਆ ਅੱਜ?
ਹਾਂ, ਹੁਣੀ ਕੰਮ ਜਾਂ ਨਿਬੇੜ ਕੇ ਹਟੀ ਸੀ, ਪੱਖਾ ਜਿਹਾ ਹੁਣੀ ਚਲਾਇਆ, ਮਸਾਂ ਚੱਲਿਆ ਵੀ ਤਾਰ ਜੀ ਖਰਾਬ ਹੋ ਰਹੀ ਆ ਕੋਈ।
ਚਾਚੇ ਦਾ ਕੋਈ ਅਤਾ ਪਤਾ ਲੱਗਿਆ ਨਹੀਂ?
ਕਿੱਥੇ ਭਾਈ, ਕੋਈ ਨਹੀਂ ਤਾਂ ਪਤਾ ਲੱਗਿਆ। ਕੋਈ ਖਬਰਸਾਰ ਲਈ ਆ ਤੁਸੀਂ ਨੇ?
ਓਏ ਖਬਰ ਸਾਏ ਚਾਚੀ, ਤੈਨੂੰ ਤਾਂ ਗੱਲਾਂ ਦੀ ਨਹੀਂ ਪਤਾ, ਸੰਜਰਾ ਹੋਰ ਤੀਵਿਆਂ ਨੂੰ ਲਈ ਫਿਰਦਾ ਰਹਿੰਦਾ ਹੈ।
ਵੀ ਨਹੀਂ ਨਹੀਂ, ਵੀ ਤੇਰਾ ਚਾਚਾ ਨਹੀਂ ਇਹੋ ਜਿਹਾ ਹੈਗਾ, ਉਹ ਤਾਂ ਮੇਰੇ ਬਿਨਾਂ ਹੀ ਨਹੀਂ ਕਿਸੇ ਤੀਵੀਂ ਨਾਲ ਕਲਾਮ ਕਰਦਾ।
ਓਏ ਚਾਚੀ ਤੂੰ ਵਿਸ਼ਵਾਸ ਨਾ ਕਰ ਚਾਚੇ ਤੇ, ਮੈਨੂੰ ਪਤਾ ਹੈ ਰਾਈ ਰਾਈ ਦਾ ਵੀ ਕਹੇ ਜਿਹਾ ਬੰਦਾ ਹੈ।
ਵੇ ਮੈਨੂੰ ਪਤਾ ਵੇ ਨਹੀਂ ਭਾਈ, ਮੈਨੂੰ ਪਤਾ, ਮੈਨੂੰ ਆਪਦੇ ਬੰਦੇ ਦਾ ਸਾਰਾ ਪਤਾ, ਉਹ ਇਹੋ ਜਿਹਾ ਨਹੀਂ ਹੈਗਾ ਬੰਦਾ।
ਚੰਗਾ ਹੈ ਕਰਦੀ ਮਰ ਜਾਏਗੀ, ਚਾਚੇ ਨੇ ਤੈਨੂੰ ਕਦੇ ਰਾਹ ਨਹੀਂ ਦੇਣਾਗਾ। ਭੁੱਲ ਜਾ ਤਾਂ ਤੂੰ ਪਿਆਰ ਪੂਰ ਚਾਚਾ ਤੈਨੂੰ ਕਰਦਾਗਾ।
ਚਲ ਵੇ ਪਿਆਰ ਤਾਂ ਚਲੇ ਹੁਣ ਜਿਹੜਾ ਕਰਨਾ ਤੇ ਹੁਣ ਇਸ ਉਮਰੇ ਮੈਨੂੰ ਕਿਹੜਾ ਪਿਆਰ ਕਰੂਗਾ ਉਹ।
ਉਹੀ ਤਾਂ ਗੱਲ ਐ, ਨਹੀਂ ਪਤਾ ਕਿੱਧਰ ਫਿਰਦਾਗਾ, ਤੈਨੂੰ ਇੱਥੇ ਲਾਰਾ ਲਾਇਆ ਤਾਂ ਮੈਂ ਫਲਾਣੇ ਥਾਂ ਜਾਣਾ, ਫਿਰਦਾ ਤੀਵੀਂ ਲਈ ਚਾਚੀ।
ਕਿਹੜੀ ਤੀਵੀਂ ਲਈ ਫਿਰ?
ਓਏ ਅੱਜ ਉੱਥੇ ਗਿਆ ਚੰਡੀਗੜ੍ਹ, ਕਿਸੇ ਬੰਦੇ ਨੇ ਦੱਸਿਆ, ਮੈਂ ਤਾਂ ਖੇਤ ਆਇਆ ਸੀ ਆਪਣੇ।
ਵੇ ਉਹ ਤਾਂ ਕਦੇ ਇੱਧਰ ਨੂੰ ਆਉਂਦੇ ਤਾਂ ਕਦੇ ਮੂੰਹ ਕਰਕੇ ਨਹੀਂ ਦੇਖਿਆ, ਚੰਡੀਗੜ੍ਹ ਵੀ ਘੁੰਮਣ ਲੱਗ ਗਏ।
ਓਏ ਜੀਨਾਂ ਪੈਂਟਾਂ ਵਾਲੀਆਂ ਮਿਲ ਗਈਆਂ ਕੁੜੀਆਂ ਤੈਨੂੰ, ਕਿੱਥੇ ਸਿਆਣਦੇ ਆ।
ਬਸ ਵੇ ਇਹ ਤਾਂ ਫਿਰ ਝੂਠ ਆ ਤੁਹਾਡਾ, ਜੀਨਾਂ ਪੈਂਟਾਂ ਵਾਲੀਆਂ ਉਹ ਤੇ ਬੈਠੀਆਂ ਨੇ।
ਮੈਂ ਝੂਠ ਕਾਹਨੂੰ ਆ ਚਾਚੀ, ਮੈਂ ਤੈਨੂੰ ਗੱਪ ਮਾਰੂੰਗਾ? ਤੇਰੇ ਨਾਲ ਇੰਨਾ ਇੰਨਾ ਚਿਰ ਹੋ ਗਿਆ ਰਲੇ ਨੂੰ ਮੈਨੂੰ।
ਨਾ ਭਾਈ, ਮੇਰਾ ਦਿਲ ਨਹੀਂ ਮੰਨਦਾ ਹੈਗਾ, ਉਹ ਨਹੀਂ ਹੈ ਤੇਰਾ ਚਾਚਾ ਇਹੋ ਜਿਹਾ ਨਹੀਂ ਹੈਗਾ।
ਚਾਚੀ ਮੇਰੀ ਗੱਲ ਸੁਣੋ, ਇੰਨਾ ਤਾਂ ਟਾਈਮ ਹੋ ਗਿਆ ਤੇਰੇ ਨਾਲ ਰਲੇ ਨੂੰ ਮੈਨੂੰ, ਮੈਂ ਗੱਪ ਮਾਰੂੰਗਾ?
ਮੇਰੀ ਗੱਲ ਸੁਣ।
ਗੱਲ ਮੰਨਣ ਵਾਲੀ ਅੱਜ ਕੱਲ ਟਾਈਮ ਇਹੋ ਜਿਹੀ ਚੱਲਦਾ।
ਇੱਕ ਤਾਂ ਤੁਹਾਡਾ ਚਾਚੀ, ਇੱਕ ਤਾਂ ਤੁਹਾਡਾ ਬੁੜਾ ਬੇਕਾਰ ਹੈ, ਮੈਂ ਤੈਨੂੰ ਦਵਾਈ ਦਵੂਈ ਜੀ ਦਵਾ ਲਿਆਉਣਾ ਜੇ ਤਾਂ ਤੂੰ ਕਹੇ।
ਨਾ, ਦਵਾਈ ਤਾਂ ਕੋਈ ਨਾ, ਮੈਂ ਆਪੇ ਲੈ ਆਉਂਗੀ, ਆ ਜਾਂਦੇ ਨੇ ਜਵਾਕ, ਇੱਧਰ ਹੀ ਗਏ ਨੇ।
ਓਏ ਚਾਚੇ ਦੇ ਤਵੀਤਾਂ ਤੇ ਨਾ ਰਹਿ, ਮੈਨੂੰ ਤੂੰ ਤੇਰਾ ਕੋਈ ਮੈਂ ਲਾਉਂਦਾ ਨਹੀਂ ਆ ਕੁਛ, ਇੰਨਾ ਟਾਈਮ ਹੋ ਗਿਆ।
ਨਹੀਂ ਨਹੀਂ ਨਹੀਂ, ਤੂੰ ਤੇ ਮੈਂ ਤੁਹਾਡੇ ਜਵਾਕਾਂ ਵਰਗਾ, ਤੂੰ ਮੇਰਾ ਕੀ ਲਾਉਣਾ ਕੀ ਉਹ ਕਰਨਾ, ਮੈਨੂੰ ਪਤਾ ਹੈ।
ਫਿਰ ਮੈਂ ਤੇ ਮੈਨੂੰ ਚਾਚੀ ਤੇਰੇ ਤੇ ਤਰਸ ਹੀ ਇੰਨਾ ਆਉਂਦਾ, ਦਵਾਈ ਦਵਾ ਦੇਣਾ ਮੈਂ।
ਨਾ ਨਾ, ਮੈਂ ਕੋਈ ਨਾ ਆਪੇ ਲੈ ਆਉਂਗੀ। ਹੋਰ ਐਂ ਦੱਸ, ਤੈਨੂੰ ਚਾਹ ਬਣਾਵਾਂ ਘੁੱਟ?
ਓਏ ਚਾਹ ਤਾਂ ਬਹੁਤ ਪੀਤੀ ਹੈ ਚਾਚੀ, ਮੈਨੂੰ ਨਾ ਮੂਡ ਖਰਾਬ ਹੋ ਰਿਹਾ ਤੈਨੂੰ ਦੇਖ ਕੇ ਵੀ ਚਾਚਾ ਕਦਰ ਕਾਹਤੋਂ ਨਹੀਂ ਕਰਦਾ ਤੇਰੀ?
ਇਹ ਕੀ ਕਰਾਂ ਫਿਰ? ਨਹੀਂ ਕਰਦਾ ਕਦਰ, ਖਸਮਾਂ ਨੂੰ ਖਾਵੇ, ਫਿਰ ਮੈਂ ਕਰਾਂ ਵੀ ਕੀ? ਫਿਰ ਮੈਂ ਕੱਲੀ ਜਣੀ ਕਿੱਧਰ ਕਿੱਧਰ ਹੋਵਾਂ?
ਉਹੀ ਤਾਂ ਗੱਲ ਹੈ ਚਾਚੀ। ਓ ਚਾਚੀ, ਤੂੰ ਤਾਂ ਚਾਚੇ ਵਾਂਗ ਤੁਰੀ ਫਿਰਦੀ ਐ, ਮੈਂ ਕੀ ਮਰ ਗਿਆ? ਮੈਂ ਤੇਰਾ ਹਾਲ ਪੁੱਛਣ ਨੂੰ ਤਿਆਰ ਬੈਠਾ।
ਵੀ ਚੱਲ ਕੋਈ ਨਾ, ਤੁਸੀਂ ਆਪਦੀ ਥਾਂ ਤੇ ਹਾਲ ਚਾਲ ਪੁੱਛਣਾ ਤੇਰੇ ਚਾਚੇ ਨਾਲ, ਚੱਲ ਆਪਦੀ, ਚੱਲ ਤੇ ਮੇਰਾ ਬੰਦਾ ਹੈਗਾ, ਸੌ ਪੜਦਾ ਹੁੰਦਾ।
ਜਦੋਂ ਚਾਚਾ ਬਾਹਰ ਤੁਰਿਆ ਫਿਰਦਾ, ਤੂੰ ਘਰੇ ਤੁਰ ਪੈ, ਮੈਂ ਇਹ ਦੱਸ ਕੀ ਤੇਰਾ
ਮੈਂ ਤਾਂ ਫਿਰ ਘਰੇ ਤਾਂ ਬੈਠੀ ਆ ਮੈਂ ਕਿੱਥੇ।
ਓਏ ਹੈਗਾ ਕੈਲਾ, ਟੈਨਸ਼ਨ ਨਾ ਲੈ ਤੂੰ।
ਨਾ, ਇਹ ਤਾਂ ਹੁਣ ਤੂੰ ਸਾਡੇ ਜਵਾਕਾਂ ਵਰਗਾ ਗਾ, ਹੁਣ ਚੱਲ ਐ ਤਾਂ ਹੁਣ ਪਤਾ ਹੀ ਹੈਗਾ।
ਉਹ ਮੇਰੀ ਗੱਲ ਸੁਣ, ਦੁੱਖ ਸੁੱਖ ਸਾਂਝਾ ਕਰ ਲਿਆ ਕਰ ਮੇਰੇ ਨਾਲ।
ਹਾਂ।
ਜਦੋਂ ਤੈਨੂੰ ਨਹੀਂ ਬੁਲਾਉਂਦਾ, ਚੱਲ ਮੈਂ ਲੈ ਚੱਲਦਾ, ਟੀਕਾ ਟੱਪਾ ਲਵਾ ਲਿਆਉਣਾ ਤੇਰੇ।
ਨਾ ਕੋਈ ਨਾ, ਦਵਾਈ ਤਾਂ ਮੈਂ ਆਪੇ ਲੈ ਆਉਂਗੀ, ਆ ਜਾਂਦੇ ਨੇ ਜਵਾਕ, ਬਿੰਦ ਝੱਟ ਨੂੰ ਆਉਣ ਵਾਲੇ ਨੇ, ਇੱਧਰ ਹੀ ਗਏ ਨੇ।
ਚੱਲ ਕੋਈ ਨੀ ਚਾਚੀ, ਮੈਂ ਫਿਰ ਦੇਖਦਾ ਇੱਧਰ ਕੋਈ ਕੰਮਕਾਰ ਫਿਰ।
ਚਾਹ ਪੀ ਜਾਂਦਾ ਘੁੱਟ।
ਕੋਈ ਚਾਹ ਬਣਾ ਲੈ ਜਾਂ ਤਾਂ ਫਿਰ।
ਬਹਿ ਜਾ, ਚਾਹ ਬਣਾ ਦਿੰਨੀ ਆ ਘੁੱਟ ਪੀ ਜੀ।
ਲੈ ਬਣਾ ਲੈ ਕਿਰਾਂ।
ਹੋਰ ਬਹਿ ਜਾ, ਕਿੱਥੇ ਆਇਆ ਵੀ ਹੁਣ ਐਡੀ ਦੂਰ। ਉਹ ਤਾਂ ਮੈਂ ਬਣਾਈ ਆ ਥੋੜਾ ਟਾਈਮ ਪਹਿਲਾਂ ਚਾਹ ਪਈ ਆ, ਉਹੀ ਦੇ ਦਿੰਨੀ ਆ।
ਲੈ ਲਿਆ ਦੇ, ਲੈ ਚਾਚੀ ਨੂੰ ਲੋੜ ਤਾਂ ਕਰ ਲਾਂਗੇ, ਹੌਲੀ ਹੌਲੀ ਹੱਥ ਧਰਾਊਗੀ। ਇਹ ਚਾਚੀ ਨੇ ਮਾਂ ਦਿਆ ਪੁੱਤਾਂ ਅੜ ਗਈ ਆਪਣੇ ਨਾਲ, ਨਜ਼ਾਰੇ ਦੇ ਦੂ ਚਾਚੀ। ਉਹ ਕੰਜਰ ਦਾ ਚਾਚਾ ਕਿਉਂ ਨਹੀਂ ਕਦਰ ਕਰਦਾ ਇਹਦੀ? ਇੰਨੀ ਸਿਆਣੀ ਜਨਾਨੀ, ਕੰਜਰ ਦਾ ਲੋਕਾਂ ਦੀਆਂ ਤੀਵੀਆਂ ਤੇ ਤੁਰਿਆ ਫਿਰਦਾ।
ਮੈਂ ਲੈ ਚਾਹ ਤਾਂ ਬਣੀ ਪਈ ਸੀ, ਮੈਂ ਪਹਿਲਾਂ ਪੀ ਲਈ ਸੀ ਚਾਹ ਤਾਂ।
ਓਏ ਲਿਆ ਚਾਚੀ, ਮੈਨੂੰ ਤਾਂ ਬੜਾ ਤਰਸ ਆਉਂਦਾ ਚਾਚੀ ਤੇਰੇ ਤੇ।
ਹੋਰ ਪੀ ਲੈ ਵੇ, ਗਰਮ ਆਹ ਕੱਪੀ ਜੀ, ਉਹ ਸਟੀਲ ਦੇ ਭਾਂਡੇ ਜੇ ਧੋਣ ਵਾਲੇ ਪਏ ਨੇ।
ਚਾਚੀ ਹੁਣ ਨਹੀਂ ਗਰਮ ਲੱਗਦੀ, ਹੁਣ ਤਾਂ ਤੂੰ ਮੇਰੇ ਕੋਲੇ ਬੈਠੀ ਆ।
ਹੈਂ?
ਕਦੇ ਅੱਜ ਤੁਹਾਡਾ ਬੁੜਾ ਜਾ ਗਿਆ, ਸ਼ੱਕ ਕਰਦਾ ਬਾਹਲਾ, ਆਖੂ ਕੋਲੇ ਬਹਿ ਕੇ ਚਾਹ ਪੀਣਾ, ਉਹੀ ਮੱਚੀ ਜਾਂਦਾ ਰਹਿੰਦਾ ਸੱਜਰਾ ਉਹ।
ਬੇ ਬੁੜੇ ਦਾ ਤਾਂ ਤੈਨੂੰ ਪਤਾ ਹੀ ਆ ਵੀ ਉਹਦੇ, ਫੇ ਤੁਸੀਂ ਉਹਦੇ ਮਗਰ ਨਾ ਲੱਗਿਆ ਕਰਿਓ, ਤਾਂ ਚੌਰਾ ਇਹੋ ਜਿਹਾ ਹੀ ਹੈਗਾ ਤੇ ਤੈਨੂੰ ਪਤਾ ਮੇਰੇ ਨਾਲ ਵੀ ਐਂ ਰੱਖਦੇ ਨੇ।
ਅੱਛਾ, ਤਾਂ ਹੀ ਤਾਂ ਫਿਰ ਉਹੀ ਗੱਲ ਕਹਿੰਦੇ ਨੇ ਵੀ ਜਿੱਥੇ ਸ਼ੱਕ ਕਰਨਾ ਸੱਜਰਾ, ਤੇਰੇ ਮੁੰਡੇ ਨੂੰ ਸਾਂਭ ਲੈ।
ਹਾਂ, ਉਹਨੂੰ ਤਾਂ ਕੁਛ ਕਹਿੰਦੇ ਨਹੀਂ, ਮੇਰੇ ਨਾਲ ਹੀ ਲੜਾਈਆਂ ਕਰਦੇ ਨੇ। ਮੈਂ ਬੋਲਦੀ ਨਹੀਂ ਵੀ ਚੱਲ ਮੈਂ ਬੋਲਦੀ ਚੰਗੀ ਨਹੀਂ ਲੱਗਦੀ।
ਚਾਚੀ ਇਹ ਤੇਰੇ ਵਰਗੀ ਤੇਰਾ ਚੱਕਦਾ ਫਾਇਦਾ ਚਾਚਾ। ਤੂੰ ਐ ਭੋਲੀ ਭਾਲੀ, ਮਗਰ ਲੱਗ ਜਾਣੀ ਉਹਦੇ, ਤੈਨੂੰ ਕੀ ਲਈ ਬੈਠਾ ਉਹ?
ਹਾਂ, ਚੁੱਪ ਦਾ ਫਾਇਦਾ। ਵੇ ਫਿਰ ਮੈਂ ਹੁਣ ਕਰਾਂ ਵੀ ਕੀ, ਕਿੱਧਰ ਹੋਵਾਂ?
ਆ ਜਦੋਂ ਜੀਰੀ ਚੱਪਾ ਕਿਸੇ ਨੂੰ ਹਰਾ ਬਣਾਤਾ, ਕਦੇ ਨੂੰ ਕੁਛ ਕਰਤਾ, ਐਂ ਤੀਵੀਆਂ ਗਜਾ ਰੱਖੀਆਂ ਖੇਤ ਉਹਨੇ।
ਆਹ ਤਾਂ ਮੈਂ ਵਾਲੀ ਵਾਰੀ ਸੁਣੀ ਆ ਗੱਲ ਆਹ ਖੇਤਾਂ ਵਾਲੀ ਤਾਂ ਮੈਂ ਫੇਰ ਕਹਿ ਦਿੰਦੀ ਆ ਛੱਡ ਪਰੇ, ਬੰਦੇ ਇਹੋ ਜਿਹੇ ਹੁੰਦੇ ਨੇ।
ਫੇਰ ਤੈਨੂੰ ਮੈਂ ਸਹੀ ਗੱਲ ਕਹਿਣਾ ਚਾਚੀ।
ਹੋਰ ਦੇਣੀ ਚਾਹ?
ਬਸ ਹੋਰ ਤਾਂ ਕਾਹਨੂੰ ਪੀਣੀ ਐ, ਬਸ ਬਹੁਤ ਆ ਹੁਣ। ਤੂੰ ਦੱਸ, ਦਵਾਈ ਦਵਾ ਕੇ ਲਿਆਵਾਂ?
ਦਵਾਈ ਹੁਣ ਤੂੰ ਮੈਨੂੰ ਕਿਹਦੇ ਲੈ ਕੇ ਜਾਏਗਾ?
ਉਹ ਕਿਸੇ ਦੇ ਤਾਂ ਲੈ ਕੇ ਜਾਊਂ, ਤੂੰ ਲੈਣ ਵਾਲੀ ਬਣ।
ਵੇ ਨਹੀਂ, ਮੈਂ ਜਾਣ ਨੂੰ ਤਾਂ ਤੇਰੇ ਨਾਲ ਵਗ ਜਾ ਭਾਈ, ਲੋਕ ਗੱਲਾਂ ਬਣਾਉਣਗੇ ਵੀ ਹੁਣ ਅਸੀਂ ਕਹਿਣਗੇ ਵੀ ਲੈ।
ਓਏ ਲੋਕਾਂ ਨੇ ਗੱਲਾਂ ਫੇਰ ਵੀ ਬਣਾਉਣੀ ਬਣਾਉਣੀ ਐ ਚਾਚੀ। ਇੰਨਾ ਇੰਨਾ ਟਾਈਮ ਮੈਂ ਤੁਹਾਡੇ ਰਹਿੰਦੇ ਨੂੰ ਹੋ ਗਿਆ, ਕੌਣ ਗੱਲਾਂ ਬਣਾਊਗਾ?
ਵੀ ਨਹੀਂ, ਲੋਕ ਕਹਿਣਗੇ ਲੈ ਹੁਣ ਇਹਦਾ ਬੰਦਾ ਤਾਂ ਭੱਜ ਗਿਆ, ਹੁਣ ਇਹ ਐਂ ਤੁਰੀ ਫਿਰਦੀ ਆ ਲੋਕਾਂ ਨਾਲ।
ਚਾਚੀ, ਜਿਹੜਾ ਸੀਰੀ ਸਾਂਝਾ ਹੁੰਦਾ ਨਾ, ਉਹ ਘਰ ਦਾ ਪਰਿਵਾਰ ਦਾ ਮੈਂਬਰ ਬਣ ਜਾਂਦਾ ਹੁੰਦਾ ਹੈ।
ਵੇ ਉਹ ਤਾਂ ਮੈਨੂੰ ਪਤਾ, ਮੈਂ ਮੰਨਦੀ ਆ ਤੇਰੀ ਗੱਲ, ਫੇਰ ਵੀ ਬੇਇੱਜ਼ਤੀ ਤੋਂ ਡਰ ਲੱਗਦਾ।
ਚਾਚੀ, ਤੂੰ ਆਪਦੀ ਸਿਹਤ ਮਣੀ ਖਿਆਲ ਕਰ ਲੈ ਮਾੜਾ ਮੋਟਾ, ਇਕੱਲੇ ਕਿਤੇ ਇਹਦੇ ਵੀ ਲੋਕ।
ਕਾਹਤੇ ਆਏਗਾ ਫਿਰ ਤੂੰ?
ਓਏ ਮੈਂ ਤਾਂ ਇੱਥੇ ਤੁਰ ਕੇ ਆਇਆਗਾ।
ਫਿਰ ਤੂੰ ਵੀ ਤੁਰ ਕੇ ਆ ਜਾਂ ਕੋਈ ਮੋਟਰਸਾਈਕਲ ਲੈ ਕੇ ਆਉਂਦਾ।
ਜਾਂ ਤਾਂ ਫਿਰ ਮੈਂ ਡਾਕਟਰ ਬੁਲਾ ਲਿਆਉਂਗਾ, ਇੱਥੇ ਗੋਲੀ ਗੱਪਾ ਲਿਆ ਦੇਣਾ, ਇਹਨਾਂ ਗੋਲੀ ਲੈ ਲਈ।
ਦੇਖ ਲਾ, ਐਂ ਕਰ ਲਾ।
ਹੈਂ? ਲੈ ਫਿਰ ਮੈਂ ਚਾਚੀ, ਮੈਂ ਦਵਾਈ ਤਾਂ ਤੈਨੂੰ ਫੇਰ ਹੀ ਲਿਆ ਦੂੰ, ਤੇਰਾ ਸਿਰ ਦੱਬਦਾ ਨਾ।
ਹਾਂ। ਵੇ ਕੋਈ ਨਾ, ਸਿਰ ਕੋਈ ਨਾ, ਮੈਂ ਆਪੇ ਘੁੱਟ ਲੂੰਗੀ ਤੇ ਤੂੰ ਵਗ ਜਾ।
ਤੂੰ ਮੇਰੀ ਗੱਲ ਸੁਣ। ਉਹ ਕਾਹਨੂੰ ਕੁੱਟਿਆ ਜਾਂਦਾ ਤੇਥੋਂ? ਮੈਂ ਦੱਬਦਾ ਨਾ, ਮੈਨੂੰ ਤਾਂ ਫੇਰ ਵੀ ਤਰਸ ਆਉਂਦਾ ਤੇਰੇ ਤੇ। ਲੈ ਚਾਚੀ, ਤੇਰਾ ਤਾਂ ਪਿੰਡਾ ਵੀ ਤਪਿਆ ਪਿਆਗਾ।
ਲੈ ਮੇਰਾ ਸਾਲਗੜਾ ਉਹਦਾ ਸਿਰ ਮੱਪੀ ਜਾਂਦਾ ਹੈਗਾ ਮੇਰਾ ਸਾਲ। ਇਹ ਕੋਈ ਕਿਸੇ ਦਾ ਨਾ ਗੁੱਸੇ ਦਾ ਨਹੀਂ ਗਾਣਾ। ਦੇਖ ਦੇਖ ਕਿਵੇਂ ਬਿਠਾ ਦੇਖ ਦੇਖ, ਸੰਗ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਹੈਂ। ਲੈ ਸੰਗ ਕੀ ਗੱਲ ਹੈਗੀ?
ਲੈ ਚਾਚੀ, ਮੈਂ ਲਿਆਉਣਾ।
ਨੰਗੇ ਸਿਰ ਬੈਠੀ ਐ।
ਚਾਚੀ, ਮੈਂ ਲਿਆਉਣਾ ਡਾਕਟਰ ਨੂੰ।
ਹਾਂ।
ਆਹ ਕੋਈ ਆਇਆ ਸੀਗਾ, ਚਾਹ ਜੀ ਹੈ, ਕੱਪ ਜਾ ਪਿਆ, ਕੌਣ ਆਇਆ ਸੀਗਾ?
ਇਹ ਤਾਂ ਚਾਹ ਦਿੱਤੀ ਸੀਗੀ ਇਹਨੂੰ ਮੈਨੇ।
ਕਿਹਨੇ?
ਆਏ ਹਾਏ, ਤੈਨੂੰ ਲਿਆ ਕੇ ਦੇਵਾਂ ਚਾਹ?
ਚਾਹ ਤਾਂ ਕੋਈ ਗੱਲ ਨਹੀਂ, ਕਿਹਨੂੰ ਦਿੱਤੀ ਸੀ ਚਾਹ?
ਆ ਮੁੰਡੇ ਨੂੰ ਦਿੱਤੀ ਸੀ ਚਾਹ ਮੈਂ, ਹੋਰ ਕਿਹਨੂੰ ਦੇਣੀ ਆ? ਉਹ ਮੈਨੂੰ ਸੰਗ ਸ਼ਰਮ ਕਹਿਣਾਗਾ, ਸਹੁਰਾ ਲੱਗਦਾ ਮੰਜੇ ਤੇ ਬਹਿ ਗਿਆ ਮੇਰੇ ਬਰੋਬਰ।
ਆ ਜਵਾਈ ਆ ਜਵਾਈ ਐ, ਉਹਨੂੰ ਬਿਠਾਈ ਰੱਖੀ, ਉਹਦਾ ਕੋਈ ਨਹੀਂ ਹੈਗਾ। ਮੈਂ ਮਾੜਾ ਜਿਹਾ ਬਰਾਬਰ ਬਹਿ ਗਿਆ, ਭੱਜ ਕੇ ਛਾਲ ਮਾਰੀ, ਓਏ ਬੜੀ ਐ।
ਤੂੰ ਮੇਰਾ ਸਹੁਰਾ ਲੱਗਦਾਗਾ, ਤੇਰੇ ਬਰੋਬਰ ਬਹਿ ਚੰਗੀ ਨੀ ਲੱਗਦੀ।
ਸਹੁਰਾ ਉਹ ਕੀ ਲੱਗਦਾ ਹੈਗਾ?
ਉਹ ਕੀ ਲੱਗਦਾਗਾ?
ਸਰਾਣੇ ਬਿਠਾਈ ਬੈਠੀ ਹੈਗੀ।
ਉਹ ਤਾਂ ਤੁਹਾਡੇ ਨਾਲੋਂ ਚੰਗਾ ਗਾ, ਪਤਾ ਕਿੰਨਾ ਸੋਚਦਾਗਾ।
ਤੋਲੇ ਤੇ ਲੱਛਣ ਦੇਖ ਕਰਦੀ, ਫੇਰ ਆਪ ਬੁੜਾ ਮਾੜਾ ਮਾੜਾ ਆਪੀ ਹੈਗਾ, ਲੱਛਣੀ ਜਦੋਂ ਸੋਹਣੇ ਕਰਦੀ ਹੈ।
ਮਾੜਾ ਤੂੰ ਆਪਦੇ ਲੱਛਣਾਂ ਤੋਂ ਕਹਾਉਣਾ ਆ ਗਿਆ ਫਿਰ ਤੁਰ ਕੇ, ਪਰੇ ਕਰ ਮੁੰਡਾ ਆਪਦਾ।
ਦੇ ਦੇ ਕਿਵੇਂ ਮਾਰਦੀ ਹੈਗੀ ਤੈਨੂੰ, ਖਾਂਦੀ ਐ ਇਹ, ਹੈ ਕਿਵੇਂ ਘਾਬਰੀ ਪਈ ਹੈਗੀ, ਐ ਬਲੱਡ ਵਧਾ ਰੱਖਿਆ ਹੈਗਾ।
ਕਿਵੇਂ ਮਾਰਦੀ ਆ ਇਹ? ਤੂੰ ਐ ਦੱਸ, ਤੂੰ ਬੋਲ ਹੁਣ, ਪਤਾ ਸੂਤਾ ਕਰਿਆ ਕੋਈ ਇਹਦਾ ਕੰਜਰ ਦਾ ਨਿਕਲਿਆਗਾ ਜਿਹੜਾ ਘਰੋਂ?
ਹਾਂ, ਪਤਾ ਹੀ ਨਹੀਂ ਲੱਗਿਆ ਹੈਗਾ।
ਹਾਂ, ਤੁਸੀਂ ਕੀ ਪਤਾ ਨਾ, ਤੁਸੀਂ ਤਾਂ ਆਪ ਭਜਾਇਆ ਉਹਨੂੰ, ਤੁਸੀਂ ਤਾਂ ਆਪ ਭਜਾਇਆ।
ਫੋਨ ਜਾ ਕਰਾਇਆ ਸੀ ਉਹਦੇ ਆੜੀ ਤੋਂ,
ਕੀ ਕਹਿੰਦੇ ਫਿਰ?
ਰਿੰਗ ਜੀ ਜਾ ਕੇ ਅੜ ਗਈ, ਚੱਕੀ ਨਹੀਂ ਉਹਨੇ, ਸੌੜ ਕੜੇ ਨੇ, ਪਤਾ ਹੀ ਨਹੀਂ ਕਿੱਥੇ ਆ ਗਿਆ, ਦੱਸ ਕੇ ਨਹੀਂ ਗਿਆ ਤੈਨੂੰ?
ਮੈਨੂੰ ਦੱਸ ਕੇ ਜਾਊਗਾ ਉਹ? ਮੈਨੂੰ ਦੱਸ ਕੇ ਗਿਆ ਹੁੰਦਾ, ਫਿਰ ਮੈਂ ਤੁਹਾਨੂੰ ਕਾਹਤੋਂ ਕਹਿੰਦੀ?
ਉੱਧਰ ਗਿਆ ਮੇਰਾ ਸਾਲ ਕਰਾਓ, ਨਾ ਦੱਸ ਕੇ ਗਿਆ, ਨਾ ਕੋਈ ਰਿਸ਼ਤੇਦਾਰ।
ਦੱਸ ਕੇ ਤਾਂ ਤਾਂ ਜਾਂਦਾ ਜੇ ਕਿਤੇ ਰਿਸ਼ਤੇਦਾਰੀ 'ਚ ਜਾਂਦਾ।
ਕਿਉਂ,
ਨਿਕਲਿਆ ਤਾਂ ਉਹ ਤੀਵੀਂ ਲੈ ਕੇ ਆ। ਮੈਨੂੰ ਉਹਦੀਆਂ ਦੇਖ ਲੈ ਭਾਪੇ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ।
ਤੈਨੂੰ ਕਿਹਨੇ ਦੱਸਦਾ ਕੁੜੇ?
ਮੈਂ ਕਿਹਾ ਤੈਨੂੰ ਕਿਹਨੇ ਦੱਸਤਾ? ਜੇ ਮੈਂ ਭਾਪੇ ਘਰੋਂ ਬਾਹਰ ਨਹੀਂ ਨਾ ਨਿਕਲਦੀ, ਕੱਲੀ ਕੱਲੀ ਗੱਲ ਦੀ ਖਬਰ ਆਉਂਦੀ ਹੈ ਮੇਰੇ ਕੋਲੇ, ਕੱਲੀ ਕੱਲੀ ਗੱਲ ਦੀ।
ਕਿੰਨਾ ਦੀ ਕੋਈ ਜਨਾਨੀ ਆ, ਤੈਨੂੰ ਕਿਸੇ ਨੇ ਉਹੀ ਲੁੱਤੀ ਲਾਤੀ ਲੜਾਉਣ ਦੇ ਮਾਰੇ ਨੇ, ਕਿਉਂ ਘਰ ਪੱਟਦੀ ਹੈਗੀ?
ਜਨਾਨੀ ਜਨੂਨੀ ਕੋਈ ਨਹੀਂ ਹੈਗੀ, ਜਾਂ ਇਹ ਮੈਨੂੰ ਮੈਂ ਬੰਦੇ ਦਾ ਨਾਂ ਨਹੀਂ ਦੱਸਦੀ। ਮੈਂ ਤੈਨੂੰ ਕਹਿਤਾ ਵੀ ਜਨਾਨੀ ਲੈ ਕੇ ਭੱਜਿਆ, ਹੁਣ ਤਾਂ ਉਹ ਰਹਿਣ ਲੱਗਾ ਚੰਡੀਗੜ੍ਹ।
ਫਿਰ ਮੂੰਹ ਤੇ ਲਿਆ, ਮੇਰੇ ਮੂੰਹ ਤੇ ਲਿਆ, ਫਿਰ ਪਤਾ ਕਰ ਲਾਂਗੇ ਆਪਾਂ।
ਮੂੰਹ ਤੇ ਬੰਦਾ ਲੈ ਕੇ ਮੈਂ ਬੰਦਾ ਮਰਾਉਣਾ? ਅਗਲੇ ਨੇ ਬੰਨਤਾ ਮੇਰਾ ਮੂੰਹ ਵੀ ਮੇਰਾ ਨਾਂ ਨਾ ਪਾਈ, ਅਗਲੇ ਨੇ ਤੀਰ ਨਿਸ਼ਾਨਾ ਟਿਕਾਣੇ ਤੇ ਲਾਤਾ, ਮੈਨੂੰ ਦੱਸਤਾ।
ਪਤਾ ਜਰਨੇ ਤੀਰ ਠੋਕਿਆ ਤੇਰੇ ਅੱਖਾਂ 'ਚ, ਕੀ ਪਤਾ ਗੱਪ ਮਾਰਦਾ ਕਿ ਸੱਚ ਬੋਲਦਾ।
ਹਾਂ, ਖੇਤਾਂ 'ਚ ਤੀਵੀਆਂ ਮੋਟਰਾਂ ਦੇ ਲੈ ਕੇ ਜਾਣੀਆਂ, ਹਰੇ ਵਢਾਉਣੇ, ਕੱਖ ਵਢਾਉਣੇ, ਉਹਨਾਂ ਨੂੰ ਸਬਜ਼ੀ ਭਾਜੀ ਲਿਆ ਕੇ ਦੇਣੀ। ਜਦੋਂ ਮੈਂ ਘਰੇ ਕਹਿੰਦੀ ਸੀ, ਮੇਰੇ ਹੰਦੇ ਤਾਂ ਨਾਗ ਲੜ ਜਾਂਦਾ ਹੁੰਦਾ ਸੀ। ਮੈਨੂੰ ਤਾਂ ਕਹਿੰਦਾ ਸੀ ਅੱਡੇ ਤੇ ਵਗ ਜਾ।
ਤੂੰ ਤਾਂ ਉਹੀ ਨਾ ਚੜਾਉਣੀ ਐ, ਕੀ ਪਤਾ ਕਿਹਦੀਆਂ ਉਂਗਲਾਂ ਤੇ ਚੜੀ ਫਿਰਦੀਆਂ ਐ।
ਪਾਪੇ, ਮੈਂ ਕਿਸੇ ਦੀ ਉਂਗਲ ਤੇ ਨਹੀਂ ਚੜੀ ਹੈਗੀ, ਤੁਸੀਂ ਆਪਦੇ ਪੁੱਤ ਨੂੰ ਤਾਂ ਸਮਝਾ ਨਹੀਂ ਸਕੇ ਹੈਗੇ। ਠੀਕ ਆ, ਹੁਣ ਮੇਰੇ ਨਾਲ ਕਲੇਸ਼ ਨਾ ਪਾ ਤੂੰ।
ਤੂੰ ਪਾਉਣੀ ਆ ਭਾਈ, ਮੈਂ ਦੱਸ ਤੈਨੂੰ ਕੀ ਆਖਿਆ ਹੈਗਾ ਹੈ?
ਕੀ ਆਖਿਆ ਨਾਲੇ ਹੋਰ।
ਨਾਲੇ ਜੇ ਤੇਰਾ ਕੁਛ ਦੁਖਦਾ ਕਰਦਾਗਾ ਤੂੰ ਮੈਨੂੰ ਦੱਸ, ਮੈਂ ਡਾਕਟਰ ਬੁਲਾਉਣਾ, ਕੋਈ ਦਵਾ ਲਿਆਵਾਂਗੇ।
ਤੜਕੇ ਦੀ ਮੈਂ ਨਹੀਂ, ਗੱਲ ਸੁਣ ਮੇਰੀ, ਤੜਕੇ ਦੀ ਮੈਂ ਮੁੱਦੇ ਮੂੰਹ ਪਈ ਹੈਗੀ।
ਹਾਂ, ਫਿਰ ਤੂੰ ਦੱਸ।
ਤੜਕੇ ਦਾ ਤੂੰ ਗੇੜੇ ਕੱਢਦਾ ਫਿਰਦਾ, ਪੁੱਛਿਆ ਵੀ ਭਾਈ ਤੇਰਾ ਕੀ ਦੁਖਦਾ ਗਾ?
ਮੈਂ ਤਾਂ ਕਿਤੇ ਭੱਗ ਗਿਆ ਸੀ ਮੰਡੀੋਂ, ਹੁਣ ਆਇਆਗਾ।
ਫਿਰ ਤੂੰ ਆਪਦਾ ਕੰਮ ਗਿਆ ਮੰਡੀ ਕੋਈ, ਮੇਰਾ ਕੰਮ ਤਾਂ ਨਹੀਂ ਗਿਆ।
ਫਿਰ ਤੂੰ ਦੱਸ ਵੀ ਭਾਈ ਦਵਾਈ ਬੂਟੀ ਚਾਹੀਦੀ ਹੈ ਕੋਈ, ਤੇਰਾ ਹੀਲਾ ਵਸੀਲਾ ਕਰੂੰ ਮੈਂ।
ਬਸ ਮੈਂ ਤਾਂ ਹੀ ਲੋਟ ਆ ਪਾਪੇ, ਮੈਨੂੰ ਤੁਹਾਡੀ ਦਵਾਈ ਦੀ ਲੋੜ ਨਹੀਂ, ਤੇਰੇ ਤੇ ਤਾਂ ਮੈਂ ਯਕੀਨ ਨਹੀਂ ਕਰਦੀ।
ਤੂੰ ਆਈ ਦੀ ਲਵੇ ਆਏ ਜੇ ਨਾ ਬੈਠਿਆ ਕਰ, ਕੋਈ ਆਏ ਕੋਈ ਰਿਸ਼ਤੇਦਾਰ ਆਜੂ, ਅਗਲਾ ਕੀ ਸੋਚੂਗਾ?
ਕੀ ਕਹਿੰਦਾ ਸੋਚਣ ਨੂੰ ਸੋਚੀ ਜਾਵੇ, ਲੋਕਾਂ ਦਾ ਸੋਚ ਗੰਦੀ ਆ, ਲੋਕ ਨਾਲੇ ਆਪ ਗੰਦੇ ਨੇ, ਜਿਵੇਂ ਜਿਹੇ ਜਿਹੇ ਆਪ ਨੇ ਉਹੋ ਜਿਹਾ ਦੂਜੇ ਬੰਦੇ ਨੂੰ ਸਮਝਦੇ ਨੇ ਨਾ।
ਚੱਲ
ਮੈਂ ਕਿਹੜਾ ਗਲਤ ਹੋ ਗਈ ਉਹਦੇ ਨਾਲ? ਉਹ ਤਾਂ ਮੈਨੂੰ ਬਿੰਦੇ ਬਿੰਦੇ ਚਾਚੀ ਚਾਚੀ ਕਹਿੰਦਾ ਗਾ।
ਪੁੱਠੀ ਜਿਹੀ ਹੁੰਦੀ ਆ ਤੂੰ ਤਾਂ। ਚਾਚੀ ਕਹਿੰਦਾ, ਕੀ ਪਤਾ ਕਿਹੜੀ ਵੇਲੇ ਮਨ ਚ ਪਾਲਾ ਜੇ ਕਿਸੇ ਦੇ।
ਪਾਪੇ, ਐਡਾ ਕੋਈ ਬੰਦਾ ਬੌਲਾ ਨਹੀਂ ਹੈਗਾ, ਨਾਲੇ ਮੈਂ ਐਡੀ ਕਾਮਲੀ ਨਹੀਂ ਹੈਗੀ, ਉਹੀ ਨਹੀਂ ਤੁਰੀ ਫਿਰਦੀ।
ਚੰਗਾ ਕੋਈ ਨਾ ਭਾਈ, ਤੈਨੂੰ ਦਿਖਾਊਂਗਾ, ਕੋਈ ਗੱਲ ਨੀ, ਉਦੋਂ ਤੈਨੂੰ ਪਤਾ ਹੈ।
ਕੋਈ ਨਾ, ਫਿਰ ਮੈਂ ਤਾਂ ਕਰੂੰਗੀ ਪਾਪੇ, ਸਿੱਧੀ ਗੱਲ ਆ, ਜਿਵੇਂ ਫਿਰ ਉਹ ਕਰਦਾ ਫਿਰ ਮੈਂ ਤਾਂ ਕਰੂੰਗੀ। ਜਦੋਂ ਉਹ ਚੰਡੀਗੜ੍ਹ ਤੀਵੀਆਂ ਲਈ ਫਿਰਦਾ ਪੈਂਟਾਂ ਸ਼ਰਟਾਂ ਵਾਲੀਆਂ।
ਤੈਨੂੰ ਕੀ ਪਤਾ ਚੰਡੀਗੜ੍ਹ ਗਿਆ ਹੈ, ਦੇਖ ਫਿਰ।
ਹੈ ਦੇਖ ਫਿਰ ਕਿ ਮੈਨੂੰ ਪੱਕੇ ਬੰਦੇ।
ਤੂੰ ਤਾਂ ਲੋਕਾਂ ਦੇ ਪਿੱਛੇ ਲੱਗਦੀ ਐ।
ਤੁਸੀਂ ਆਪਦੇ ਪੁੱਤ ਨੂੰ ਕਦੋਂ ਮਾੜਾ ਕਹਿਣਾ? ਮੈਨੂੰ ਹੀ ਮਾੜਾ ਕਹਿਣਾ, ਤੁਸੀਂ ਵੀ ਕਹਿਣਾ, ਨਾਲੇ ਲੋਕਾਂ ਤੋਂ ਕਹਾਉਣਾ।
ਤੇਰੇ ਨਾਲ ਮੈਂ ਖੜਦਾ ਨਹੀਂ ਹੈਗਾ ਮੋਢੇ ਨਾਲ ਮੋਢਾ ਲਾ ਕੇ ਜਦੋਂ ਤੇਰੀ ਕੋਈ ਉਹ ਹੁੰਦੀ ਐ।
ਪਾਪੇ ਪਾਪੇ, ਮੈਂ ਤੇਰੇ ਖੜਨ ਦਾ ਕੀ ਕਰਨਾ? ਅੱਜ ਜਦੋਂ ਮੈਨੂੰ ਲੋੜ ਆ ਤੇਰੀ, ਅੱਜ ਤਾਂ ਕੋਈ ਮੇਰੇ ਨਾਲ ਖੜਾ ਨਹੀਂ। ਉਹਦੀ ਜਾਂਚ ਪੜਤਾਲ ਤਾਂ ਕਰਦੇ ਵੀ ਉਹ ਭੈਣ
ਬੈਠੇ ਤਾਂ ਹੈਗੇ ਆ, ਹੁਣ ਜਾਂਚ ਪੜਤਾਲ ਦੱਸ ਮੈਂ ਕੀ ਕਰਾਂ?
ਕੀ ਜਾਂਚ ਪੜਤਾਲ ਕਰੀਏ ਕਰੀਏ ਵੀ ਭੈਣ ਦਾ ਖਸਮ ਨਿਕਲਿਆ ਕਿੱਥੇ ਹੈਗਾ, ਉੱਜੜਿਆ ਕਿੱਥੇ, ਮਰ ਗਿਆ।
ਹੁਣ ਮੈਨੂੰ ਕੀ ਪਤਾ ਹੈਗਾ, ਮੈਨੂੰ ਕੀ ਪਤਾ, ਜੇ ਮੈਨੂੰ ਦੱਸ ਕੇ ਜਾਵੇ ਮੈਂ ਜਾਣ ਹੀ ਨਾ ਦੇਵਾਂ। ਨਾਲੇ ਕੰਮ ਕੁੰਮ ਤੇ ਨਾ ਵਗ ਗਿਆ ਹੋਵੇ ਕਿਤੇ।
ਦੱਸ ਕੇ ਤਾਂ ਮੈਨੂੰ ਵੀ ਨਹੀਂ ਗਿਆ ਉਹ, ਫਿਰ ਮੈਂ ਉਹਨੂੰ ਹਿੱਲਣ ਨਹੀਂ ਦਿੰਦੀ ਸੀ। ਕੋਈ ਪਤਾ ਨਹੀਂ ਹੈਗਾ ਹੁਣ ਪਤਾ ਸੁੱਤ। ਪਾਣੀ ਤਾਂ ਨਹੀਂ ਪੀਣਾ ਕੋਈ?
ਚੱਲ ਬਸ ਰਹਿਣ ਦੇ, ਮੈਂ ਤਾਂ ਪੀ ਕੇ ਆਇਆ ਸੀ, ਪਿਆ ਤਾਂ ਤੈਨੂੰ।
ਬਸ ਪਿਆਣੇ ਜੇ ਨਹੀਂ ਭਾਈ ਪੀਆ, ਮੈਂ ਪਿਆ ਦੇ ਦਿੰਨੀ ਆ ਉੱਠ ਕੇ ਪਾਣੀ।
ਕੋਈ ਗੱਲ ਨਹੀਂ, ਪੈ ਜਾ। ਗੋਲੀ ਗਾਲੀ ਲੈ ਲਈ ਕੋਈ?
ਕਿੱਥੇ ਗੋਲੀ ਤਾਂ ਜੇ ਉਹ ਕਹਿੰਦਾ ਦਸੀਰੀ ਕਹਿੰਦਾ ਮੈਂ ਬੁਲਾ ਲਿਆਉਣਾ ਡਾਕਟਰ, ਉਹ ਤਾਂ ਮੈਨੂੰ ਨਾਲ ਲੈ ਜਾਂਦਾ ਸੀ।
ਆਇਆ ਤਾਂ ਫਿਰ ਤੂੰ ਦੇ ਲੈ ਗੋਲੀ ਮੇਰੇ ਕੋਲੇ ਹੈਗੀ ਆ, ਉਹ ਲੈ ਲੈ ਇਤਨੇ। ਫਿਰ ਆਥਣੇ ਜੇ ਦੇਖ ਆਵਾਂਗੇ ਡਾਕਟਰ ਨੂੰ, ਬੁਲਾ ਲੈ ਮੈਂ।
ਕੋਈ ਨਾ, ਕੋਈ ਨਾ,
ਤੇ ਇੱਕ ਮੈਂ ਤੈਨੂੰ ਫੇਰ ਦੁਬਾਰੇ ਕਹਿਣਾ, ਉਹਨੂੰ ਕੋਲੇ ਨਾ ਬਿਠਾਇਆ ਕਰ, ਕੰਮ ਧੰਦਾ ਉਹਨੂੰ ਕਰ ਲੈਣ ਦੇ। ਮੁੰਡਾ ਕੋਈ ਗੱਲ ਨਹੀਂ ਆ ਜਾਊ, ਉਹ ਤਾਂ ਪਹਿਲਾਂ ਵੀ ਐਂ ਨਿਕਲਦਾ ਸੀਗਾ ਵਿਆਹ ਤੋਂ ਪਹਿਲਾਂ।
ਪਾਪੇ ਕਿਉਂ ਤੁਸੀਂ ਇੰਨਾ ਸ਼ੱਕ ਕਰਦੇ ਹੁੰਦੇ ਹੋ?
ਉਹ ਸ਼ੱਕ ਨਹੀਂ ਕਰਦਾ ਭਾਈ, ਕੋਈ ਹੋਰ ਦੇਖ ਲੈਂਦਾ, ਕੰਮ ਵੱਧ ਜਾਂਦਾ ਹੈਗਾ, ਮੈਨੂੰ ਤਾਂ ਹੁਣ ਪਤਾ ਹੈਗਾ।
ਮੈਨੂੰ ਨਾ ਸਿਖਾਓ, ਨਾਲੇ ਮੈਂ ਕੋਈ ਜਵਾਕੜੀ ਨਹੀਂ ਹੈਗੀ ਵੀ ਮੈਨੂੰ ਸਿਖਾਉਣੇ ਹੋਗੇ।
ਹੋਰ ਤੂੰ ਤਾਂ ਹੈ ਲੱਗ ਜਾਂਦੀ ਆ ਤੈਨੂੰ ਨਾ।
ਮੇਰੇ ਮਗਰ ਹੀ ਪਏ ਰਹਿੰਦੇ ਹੋਗੇ, ਆਪਦੇ ਪੁੱਤ ਨੂੰ ਤਾਂ ਕਦੇ ਸਮਝਾਇਓ ਨਾ ਤੁਸੀਂ।
ਹਾਂ,
ਆ ਗਿਆ ਹੁਣ ਤੂੰ ਇਧਰੋਂ ਤੁਰ ਫਿਰ ਕੇ।
ਹੋਰ ਮੈਂ ਸੋਟੀ ਵਾਰ ਆ ਉਹਦੇ ਹੈ।
ਆ ਦਾਗ ਜੀ ਸਾਂਭ ਲਿਆ ਕਰ ਆਪਦੀ, ਮੈਨੂੰ ਤਾਂ ਬਹੁਤ ਗੁੱਸਾ ਚੜਦਾ ਇਹਦੇ ਤੇ।
ਉਹੀ ਨਾ ਗੱਜ ਪਾਈ ਫੱਦੀਆਂ ਜਿੱਦੇ ਤੇਰੀ ਚੜਾਉਣ ਲੱਗੀ ਨਾ, ਫੇਰ ਨੀ ਬੋਲਾਂ ਹੈਗੇ ਲਾ ਦੇਖਾਂਗੇ। ਮਾਰੇ ਕੀ ਇਹਨੂੰ ਭਾਲਦਾ ਗਾ, ਤੂੰ ਆਪਦਾ ਕੰਮ ਕਰ, ਮੈਂ ਇਹਦੇ ਨਾਲ ਵੀ ਬੰਦਾ ਤਾਂ ਤੂੰ ਹੱਥ ਕਰਨੇ ਪੈਣਗੇ। ਇੱਕ ਤਾਂ ਉਹ ਪਤਾ ਨੀ ਕਿੱਥੇ ਨਿਕਲਿਆ, ਕੰਜਰ ਦਾ ਕੋਈ ਨਹੀਂ ਪਤਾ ਹੈਗਾ।
ਜਿਹਦਾ ਡਾਕਟਰ ਵੀ ਅੰਤਰੇ ਲੈਂਦਾ ਗਾ, ਕਹਿੰਦਾ ਗੋਲੀਆਂ ਕਿਹਦੇ ਵਾਸਤੇ ਲੈਣੀਆਂ, ਦੱਸ ਤੂੰ ਗੋਲੀਆਂ ਲੈਣ ਆਇਆ ਤਾਂ ਇੱਥੋਂ ਦੇ ਦੇ ਗੋਲੀਆਂ।
ਬੇ ਕਹਿ ਲਿਆ।
ਉਹ ਕਿਵੇਂ ਐ?
ਵਧੀਆ ਠੀਕ ਆ।
ਕਿਵੇਂ ਅੱਜ ਲਾਲ ਲਾਲ ਜਿਹਾ ਪਾਈ ਫਿਰਦੀ ਐ ਛੂਟ?
ਬੇ ਸੂਟ ਤਾਂ ਪਾਉਣੇ ਹੀ ਆ, ਸੂਟ ਪਾਉਣ ਵਾਸਤੇ ਹੁੰਦੇ ਆ। ਆ ਤੂੰ ਕਿੱਧਰੋਂ ਦਾ ਬਹੂ ਵਾਲੀ ਸਕੂਟਰੀ ਚੱਕੀ ਫਿਰਦਾਂਗਾ? ਤੂੰ ਤਾਂ ਸੀਰੀ ਆ ਕੰਜਰਾ ਉਹਨਾਂ ਦਾ, ਤੇ ਉਹ ਦਿਨ ਤੈਨੂੰ ਕਿਵੇਂ ਸਕੂਟਰੀ ਦੇਤੀ?
ਓਏ ਮੇਰੀ ਗੱਲ ਉਹ ਮੈਂ ਤਾਂ ਚਾਚੀ ਬਿਲਕੀ ਜਾਂਦੀ ਹੈਗੀ, ਬੁਖਾਰ ਚੜਿਆ ਪਿਆ, ਬੁਰੇ ਹਾਲ ਹੋ ਰਿਹਾ। ਉਹ ਮਲੰਗ ਜਿਹਾ ਜੱਟ ਪਤਾ ਨਹੀਂ ਕਿੱਧਰ ਗਿਆ ਹੈ।
ਫਿਰ ਤੇਰਾ ਚਾਚਾ ਆਪੇ ਲੈ ਜਾਊਗਾ, ਤੈਨੂੰ ਦੱਸ ਕੀ ਖਾਦੀ ਖੜੀ ਹੈਗੀ ਤੇ ਤੂੰ ਕਿਉਂ ਜਾਨਾਗਾ?
ਓਏ ਮੇਰੀ ਗੱਲ ਸੁਣ, ਚਾਚੀ ਦਾ ਤਰਸ ਆਉਂਦਾ ਮੈਨੂੰ।
ਵੇ ਤਰਸ ਤਾਂ ਫੇਰ ਆਵੇ ਜੇ ਕੋਈ ਉਹਦਾ ਬੰਦਾ ਨਾ ਹੋਵੇ, ਸਹੁਰਾ ਘਰੇ ਆ, ਬੰਦਾ ਘਰੇ ਆ, ਤੂੰ ਖਾਮ ਖਾਈ ਟੰਗਾ ਡਾਉਣਾ, ਤੂੰ ਸੀਰੀ ਆ, ਤੂੰ ਸੀਰੀ ਬਣ ਕੇ ਰਹੇ।
ਓਏ ਮੈਨੂੰ ਸੀਰੀ ਨਹੀਂ, ਮੈਂ ਤਾਂ ਅੱਧਾ ਘਰ ਵਾਲਾ ਉਹਦੇ ਸੱਜਰ ਗਏ।
ਵੇ ਕੀ ਮਰ ਜਾਣਿਆ।
ਓਏ ਜਦੋਂ ਮੈਂ ਨਹੀਂ ਉਹਦਾ ਖਿਆਲ ਰੱਖੂੰ, ਉਹ ਕਿੱਥੋਂ? ਉਹਦਾ ਚਾਚਾ ਫਿਰਦਾ ਬਾਹਰ, ਮੈਂ ਫਿਰਦਾ ਅੰਦਰ।
ਵੇ ਚਾਚਾ ਫਿਰਦਾ ਬਾਹਰ, ਤੂੰ ਅੰਦਰ, ਮੇਰੇ ਕੋਈ ਗੱਲ ਨਹੀਂ ਖਾਣੇ ਪਈ ਤੇਰੇ।
ਬਸ। ਓਏ ਚਾਚੀ ਮੈਨੂੰ ਪਿਆਰ ਕਰਨ ਲੱਗੀ, ਚਾਚੇ ਨੂੰ ਦਿੱਤਾ ਛੱਡ ਚਾਚੀ ਨੇ।
ਹਾਏ ਬੇ ਜ਼ਿਮੀਦਾਰ ਨਹੀਂ ਹੋ ਕੇ ਤੇਰੇ ਸੀਰੀ ਨਾਲ।
ਓਏ ਸੀਰੀ ਜਦੋਂ ਜੱਟ ਫਿਰਦਾ ਕਿਸੇ ਪਾਸੇ ਹੋਰ, ਆਪਾਂ ਇੱਧਰ ਚਲਾਦਾ।
ਬੇ ਚੱਲ ਜੱਟ ਤਾਂ ਫਿਰਦਾ ਹੂ ਆਪਦੀ ਬਰਾਦਰੀ ਦੀ ਲੈ ਕੇ, ਤੇ ਤੂੰ ਤਾਂ ਛੋਟੀ ਜਾਤੀ ਦਾ ਮਰਨਾ, ਤੂੰ ਉਹਨਾਂ ਦੇ ਘਰੇ ਹੀ ਨਮਕ ਹਰਾਮ ਕਰੀ ਜਾਂਦਾ ਕੰਜਰਾ।
ਓਏ ਮੇਰੀ ਗੱਲ ਉਹ ਮੈਂ ਮੇਰੀ ਚਾਚੀ ਦਾ ਬਾਹਲਾ ਖਿਆਲ ਰੱਖਦਾ। ਹੁਣ ਆਹ ਦੇਖ ਗੋਲੀਆਂ ਲਿਆ ਕੇ ਦਿੱਤੀਆਂ ਇਹਨਾਂ ਦਾ ਤਾਂ ਕੋਈ।
ਨਾ ਗੋਲੀਆਂ ਲਿਆ ਕੇ ਦਿੱਤੀਆਂ ਤੇ ਉਹਦਾ ਕਿਹੜਾ ਖਸਮ ਮਰ ਗਿਆ, ਆਪੇ ਲਿਆ ਕੇ ਦੇ ਦਿੰਦਾ ਗੋਲੀਆਂ।
ਉਹੀ ਤਾਂ ਗੱਲ ਐ, ਬੀਣ ਬਜਾਈ ਜਿਹੇ ਜੀ ਬਜਾਈ ਦੀ ਸੱਜਰੀਏ ਜੀਨਾਂ ਵਾਲੀਆਂ ਲੈ ਕੇ ਚੰਡੀਗੜ੍ਹ ਫਿਰਦਾ, ਇਹਨੂੰ ਲਾ ਗਿਆ ਬਹਾਨਾ, ਭੱਜ ਗਿਆ ਤਾਂ।
ਵੇ ਭੱਜ ਗਿਆ। ਫਿਰ ਤੂੰ ਮਰਨਾ, ਸਿੱਧੀ ਗੱਲ ਦੱਸ ਨਾ ਵੀ ਉਹ ਤਾਂ ਭੱਜ ਗਿਆ।
ਤੂੰ ਸੁਣਦੀ ਨਹੀਂ, ਆਪਦੀ ਘੋੜਾ ਦੱਬੀ ਫਿਰਦੀ ਐ।
ਵੇ ਮੈਂ ਤੂੰ ਤਾਂ ਐਂ ਕਹੀ ਜਾਂਦਾ ਕਿ ਊਂ ਬਾਹਰ ਤੁਰਿਆ ਫਿਰਦਾ, ਤੂੰ ਤਾਂ ਇਹ ਗੱਲ ਕਹਿਣਾਗਾ। ਤੂੰ ਤਾਂ ਮੈਨੂੰ ਸੰਸਾ ਹੀ ਲਾਤਾ ਮਰਨ।
ਤੂੰ ਕੀ ਇੱਧਰ ਬਿੜਕਾ ਲੈਣ ਆਈ ਐ?
ਵੇ ਬਿੜਕਾਂ ਕਾਹਨੂੰ ਲੈਣ ਆਈ ਆ, ਮੈਂ ਤਾਂ ਬਾੜੇ 'ਚ ਸਬਜ਼ੀ ਦੇਖਣ ਆਈ ਸੀਗੀ ਆਪਣੇ, ਮੈਂ ਕਿਹਾ ਜੇ ਕੋਈ ਹੋਈ ਤਾਂ ਲੈ ਨੂੰ ਤੋੜ ਕੇ ਆ।
ਅੱਛਾ।
ਮੈਂ ਆਖਿਆ, ਮੈਂ ਕਿਹਾ ਲੈ ਬਹੂ ਦੀ ਸਕੂਟਰੀ।
ਓਏ ਗਾਹਾਂ ਨਾ ਕਿਸੇ ਕੋਲੇ ਮਾਰਦੀ ਭਗਾਈ, ਹਜੇ ਤਾਂ ਕੰਮ ਨਵਾਂ ਨਵਾਂ ਹੀ ਬਣਿਆ ਚਾਚੀ ਨਾ।
ਵੇ ਤੇਰਾ ਮੈਂ ਕਿਉਂ ਭਕਾਈ ਮਾਰੂੰਗੀ, ਬਣਾ ਨਵਾਂ ਬਣਾ ਪੁਰਾਣਾ ਬਣਾ, ਮੈਂ ਕੀ ਲੈਣਾ। ਮੈਂ ਤਾਂ ਚੱਲ ਐਂ ਕਰ, ਤੂੰ ਜਾ ਕੋਈ ਨਾ।
ਹੁਣ ਤਾਂ ਨਵੇਂ ਲੀੜੇ ਪਾਉਣ ਲੱਗ ਜੂ ਮੈਂ ਵੀ।
ਹਾਂ ਪਾ ਲਿਆ ਕਰ ਕੋਈ ਨਾ, ਪੈਂਟ ਸ਼ਰਟ ਪਾ ਲਈ।
ਚੰਗਾ, ਤੂੰ ਲਾਲ ਲਾਲ ਪਾਈ ਫਿਰਦੀ ਐ, ਮੈਂ ਕੱਲ ਨੂੰ ਖੱਟੇ ਪਾਉਂਗਾ।
ਪਾਉਣਾ ਨਹੀਂ ਤੇਰੀ ਕਮਾਈ ਦੇ ਪਾਉਣੀ ਆ, ਆਪਦੇ ਖਸਮ ਦੀ ਕਮਾਈ ਦੇ ਪਾਉਣੀ ਆ, ਜਿੱਦਾਂ ਬਣਿਆਗਾ। ਲੈ ਬੂ ਮੈਂ ਮਰ ਜਾ, ਮੈਂ ਤਾਂ ਪ੍ਰੀਤੋ ਨੂੰ ਇੰਨੀ ਚੰਗੀ ਸਮਝਦੀ ਸੀਗੀ, ਇਹ ਤਾਂ ਸੀਰੀ ਨਾਲ ਹੀ ਬੇਵਾ ਹੋ ਕੇ ਬਹਿ ਗਈ ਲੈ ਗਲਤ। ਬੂ ਮੈਂ ਮਰ ਜਾ, ਨਹੀਂ ਬਿੜਕ ਨਾ ਲੈ ਕੇ ਆਵਾਂ ਵੀ ਇਹਦਾ ਬੰਦਾ ਕਿੱਧਰ ਗਿਆ ਹੋਇਆਗਾ। ਉਹ ਤਾਂ ਕੰਜਰੀ ਦੱਸਦੀ ਨਹੀਂ ਹੈਗੀ, ਨਾਲੇ ਕੱਲ ਮੇਰੇ ਕੋਲੇ ਜਾ ਕੇ ਆਈ ਆ, ਵਧੀਆ ਹੱਸਦੀ ਖੇਡਦੀ ਸੀ, ਆਈ ਨਹੀਂ ਦੱਸਿਆ ਵੀ ਮੇਰਾ ਘਰ ਵਾਲਾ ਐਂ ਗਲਤ ਤੁਰਿਆ ਫਿਰਦਾਗਾ। ਵੱਡੀਆਂ ਵੱਡੀਆਂ ਗੱਲਾਂ ਮਾਰਦੀ ਆ ਆਪਦੇ ਘਰ ਵਾਲੇ ਬਾਰੇ। ਲੈ ਮੁੜ ਮੈਂ ਤਾਂ ਕਹਿੰਦੀ ਆ ਪੁੱਠੀ ਬਾੜੇ ਚੋਂ ਕਾਹਤੋਂ ਮੁੜਦੀ ਆਂਗੀ, ਘਰੇ ਜਾ ਕੇ ਆ ਪ੍ਰੀਤੋ ਕੋਲੇ, ਫੇਰ ਹੀ ਮੇਰੇ ਤਾਂ ਰੋਟੀ ਹਾਜ਼ਮੇ ਆਊਗੀ, ਆਥਣੇ ਨਹੀਂ ਤਾਂ ਮੇਰੇ ਤੋਂ ਸਬਜ਼ੀ ਵੀ ਨਹੀਂ ਟਿਕਣੀ ਹੈਗੀ। ਪਹਿਲਾਂ ਮੈਨੂੰ ਘਰੇ ਹੀ ਜਾਣ ਦੇ ਇਹਨਾਂ ਦੇ।
ਜੇ ਹਜੇ ਤੱਕ ਨਹੀਂ ਆਇਆ ਹੈਗਾ। ਜਿਹੜੀ ਪਾਪੇ ਨੇ ਗੋਲੀ ਦਿੱਤੀ ਸੀ ਮੈਨੂੰ, ਉਹਦਾ ਤਾਂ ਹਜੇ ਤੱਕ ਅਸਰ ਨਹੀਂ ਆਇਆ ਹੈਗਾ। ਅੰਦਰ ਗੋਲੀ ਲੈ ਕੇ ਤਾਂ ਮੈਨੂੰ ਬੁਖਾਰ ਚੜ ਗਿਆ।
ਓਏ ਆ ਗਿਆ ਚਾਚੀ, ਆ ਗਿਆ।
ਪਾਲਾ ਲੈ ਆ ਗਿਆ ਵੇ, ਮੈਂ ਤਾਂ ਤੈਨੂੰ ਹੀ ਬੋਲੀ ਜਾਂਦੀ ਸੀ।
ਓਏ ਖੜੀ ਹੋ ਜਾ, ਆ ਲੈ ਲੈ ਚਾਰ ਗੋਲੀਆਂ, ਪੰਜ ਦੇਤੀਆਂ ਡਾਕਟਰ ਨੇ ਤਾਂ।
ਆਏ ਹਾਏ।
ਓ ਚਾਚੀ, ਡਾਕਟਰ ਨੇ ਤਾਂ ਮੈਨੂੰ ਹੋਰ ਹੀ ਸਣਸਾਂ ਜਿਹਾ ਲਾਤਾ, ਕਹਿੰਦਾ ਪ੍ਰੈਡੈਂਟ ਤਾਂ ਨਹੀਂ ਹੈਗੀ, ਗਰਮ ਜਿਹੀਆਂ ਗੋਲੀਆਂ ਕਹਿੰਦਾ।
ਹਾਂ ਹਾਂ ਵੇ ਕੀ ਬੇਰੇ ਫੜਾ ਲੱਗਦਾ ਪ੍ਰੈਜ਼ੀਡੈਂਟ ਦਾ।
ਉਹ ਕੀ ਹੁੰਦਾ ਚਾਚੀ?
ਵੇ ਕੁਛ ਨਹੀਂ ਹੁੰਦਾ, ਤੇਰੇ ਦੱਸਣ ਵਾਲੀ ਗੱਲ ਨਹੀਂ।
ਅੱਛਾ ਚਾਚੀ, ਮੈਂ ਪਾਣੀ ਲਿਆ ਕੇ ਦੇਵਾਂ ਤੈਨੂੰ?
ਆਹੋ ਕੋਈ ਨਾ, ਮੈਂ ਲੈ ਲੂੰਗੀ।
ਉਹ ਚਾਚੀ ਲਿਆ ਦੇਣਾ ਚਾਹ ਤਾਂ ਬਸ ਚਾਚੀ, ਮੈਨੂੰ ਤੇਰਾ ਨਾ ਮੋਹ ਹੀ ਬਾਹਲਾ ਆਉਂਦਾ ਹੁਣ।
ਚਾਹ ਚਾਹ ਪੀਂਗਾ ਘੁੱਟ? ਵੇ ਕੋਈ ਨਾ, ਵੇ ਤੂੰ ਨਹੀਂ ਸੋਚੇਗਾ ਮੇਰੇ ਬਾਰੇ, ਹੋਰ ਕੌਣ ਸੋਚੂਗਾ? ਹੁਣ ਮੇਰੇ ਤਾਂ ਤੇਰਾ ਹੀ ਸਹਾਰਾ, ਮਾੜਾ ਮੋਟਾ ਜਿਹੜੀ ਮੇਰੀ ਖਬਰ ਸਾਰ ਲੈ ਲੈਣਾ।
ਉਹੀ ਤਾਂ ਗੱਲ ਹੈ ਚਾਚੀ, ਮੇਰਾ ਤਾਂ ਖੂਨ ਮੱਚਿਆ ਪਿਆ ਚਾਚੀ ਤੈਨੂੰ ਦੇਖ ਦੇਖ।
ਤੂੰ ਤਾਂ ਵਗ ਗਿਆ ਸੀ ਅੰਨਿਆ ਹੋਣਿਆ, ਮੈਨੂੰ ਪਤਾ ਭਾਪੇ ਨਾਲ ਮੇਰੀ ਕਿੰਨੀ ਲੜਾਈ ਹੋਈ ਆ। ਉਹਦਾ ਕਹਿੰਦਾ ਤੂੰ ਇਹਨੂੰ ਕੱਪ 'ਚ ਵੀ ਚਾਹ ਕਿਉਂ ਦਿੱਤੀ? ਵਾਹ ਫੇਰ ਕੀ ਹੋ ਗਿਆ, ਕਿੱਡੀ ਕੁ ਗੱਲ ਆ।
ਓਏ ਤੈਨੂੰ ਪਤਾ ਤਾਂ ਹੈਗਾ ਚਾਚੀ, ਬੁੜਾ ਤੁਹਾਡਾ ਕੌਂਸਦਾ ਮੇਰੇ ਤੇ।
ਮੈਂ ਤੈਨੂੰ ਪਹਿਲੀ ਦੱਸਿਆ ਸੀ ਨਾ ਵੀ ਭਾਪੇ ਨੇ ਵੀ ਮੇਰੇ ਨਾਲ ਐਂ ਲਾ ਰੱਖਿਆ। ਮੇਰੇ ਤਾਂ ਨਾ ਹੁਣ ਸਹੁੰ ਲੱਗਿਆ ਐ ਚਿੱਤ ਕਰਦਾ।
ਬਸ ਚਾਚੀ ਤੇਰੇ ਸਾਰੇ ਐ, ਤੈਨੂੰ ਪਤਾ ਵੀ ਤੇਰੇ ਨਾਲ ਮੈਂ ਤੇਰਾ ਕਿੰਨਾ ਖਿਆਲ ਰੱਖਦਾ, ਅੱਗੇ ਅੱਗੇ ਤੂੰ ਮੈਨੂੰ ਸਾਂਭ ਕੇ ਰੱਖਣਾ ਹੈ।
ਹੋਰ ਲਾਹੌਰ ਜੇ ਤੂੰ ਮੇਰਾ ਖਿਆਲ ਰੱਖਦਾ ਤਾਂ ਹੀ ਦਵਾਈ ਲੈ ਆਇਆ, ਬਾਹਲੀ ਮਹਿੰਗੀ ਤਾਂ ਨਹੀਂ ਲੈ ਆਇਆ?
ਨਾ ਨਾ ਚਾਚੀ, ਮਹਿੰਗੀ ਕਾਹਨੂੰ ਐ, ਪੈਸੇ ਪੂਸਿਆਂ ਦੀ ਟੈਨਸ਼ਨ ਨਾ ਲੈ, ਹੁਣ ਤਾਂ ਮੈਂ ਆਪ ਹੀ ਸਾਂਭੂ।
ਬੇ ਨਾਲੇ ਮੈਨੂੰ ਚਾਚੀ ਨਾ ਕਿਹਾ ਕਰਨ ਵਾਲੇ ਹੁਣ।
ਹੋਰ ਕੀ ਕਿਹਾ ਕਰਾਂ, ਸਿੱਧੀ ਬੁਲਾ ਲਿਆ ਕਰਾਂ?
ਨਹੀਂ ਵੀ ਕੋਈ ਨਾ, ਨਾ ਮੇਰਾ ਸਾਰਿਆਂ ਨੂੰ ਪਤਾ, ਕੋਈ ਨਾ ਇਹਨਾਂ ਦੇ ਸਾਹਮਣੇ ਕਹਿ ਦਿਆ ਕਰ ਚਾਚੀ, ਪਰਦੇ ਨਾਲ ਕੋਈ ਨਾ।
ਬਸ ਠੀਕ ਹੈ, ਇਹਨਾਂ ਦੇ ਸਾਹਮਣੇ ਚਾਚੀ ਤੇ ਊਂ ਕਹਿੰਦੇ ਕਰੂੰ ਕਿਵੇਂ ਪਟੋਲਿਆ।
ਹੋਰ ਚਾਚੀ ਨੇ ਨਹੀਂ, ਇੰਨਾ ਵੀ ਨਹੀਂ, ਨਹੀਂ ਇੰਨਾ ਵੀ ਨਹੀਂ।
ਅੱਛਾ, ਹੋਰ ਪਿਆਰ ਜੀ ਨਾਲ ਬੋਲ ਪਿਆ ਕਰੂੰ, ਪੋਲੇ ਛੋਲੇ ਗੱਲਾਂ ਕਰ ਲਿਆ ਕਰਾਂ।
ਚੱਲ ਕੋਈ ਨਾ।
ਮੇਰੀ ਗੱਲ ਸੁਣੋ, ਅੱਗੇ ਤਾਂ ਮੈਂ ਆਉਂਦਾ ਸੀ ਲੇਟ, ਹੁਣ ਮੈਂ 4 ਵਜੇ ਆਇਆ ਕਰੂੰ।
ਹੈ ਵੇ ਆਹ ਕਿੱਧਰ ਆ ਤੁਰੀ ਆ? ਆਹ ਕਿੱਧਰ ਤੁਰੀ ਨਾਲ ਲੈ ਕੇ ਆਇਆ ਵੇ ਇਹਨੂੰ?
ਪਤਾ ਨਹੀਂ ਬਿੜਕਾਂ ਲੈਣ ਆਈ ਹੈ ਚਾਚੀ, ਮੈਂ ਤਾਂ ਜਾਣਾ।
ਤੂੰ ਐਂ ਕਰ, ਤੂੰ ਇੱਧਰ ਦੀ ਲੰਘ ਜਾ, ਮਗਰ ਦੀ ਮੈਂ ਕਹਿ ਦੂੰਗੀ ਤਾਂ ਦਵਾਈ ਫੜਾਉਣਾ। ਭੱਜ ਛੇਤੀ।
ਸਟਾਰਟ।
ਨਹੀਂ ਆ ਜਾ, ਆ ਜਾ।
ਨੀ ਕਿਵੇਂ ਆ ਪ੍ਰੀਤੋ?
ਨਹੀਂ ਵਧੀਆ, ਹੋਰ ਤੂੰ ਦੱਸ ਠੀਕ ਆ?
ਨੀ ਆਹ ਕੌਣ ਭੱਜਿਆ ਸੀ ਇੱਥੋਂ ਦੀ?
ਨਾ ਕੋਈ ਵੀ ਨਹੀਂ ਭੱਜਿਆ।
ਕੁੱਤਾ ਬਿੱਲਾ ਹੋਊਗਾ, ਮੈਨੂੰ ਭੁਲੇਖਾ ਪੈ ਗਿਆ।
ਨਾ ਆਹੋ ਤਾਂ ਸੱਚ ਨਹੀਂ, ਦਵਾਈ ਫੜਾ ਕੇ ਗਿਆ ਨੀ ਮੁੰਡਾ ਵਿਚਾਰਾ ਸੀਰੀ ਸਾਡੇ ਵਾਲਾ।
ਅੱਛਾ ਕੈਲਾ ਦਵਾਈ ਕਾਹਦੀ ਲੈ ਕੇ ਆਈ ਆ?
ਹਾਂ ਕੈਲਾ ਹੋ ਨਹੀਂ, ਬਿਮਾਰ ਹੋ ਰਹੀ ਆ ਮੈਂ ਤਾਂ ਭੈਣੇ, ਇਹਦੇ ਬੁਖਾਰ ਹੋਇਆ ਪਿਆ, ਫੜ ਕੇ ਦੇਖ ਹੱਥ।
ਨੀ ਹਾਂ, ਨੀ ਊਂ ਵੀ ਤੂੰ ਤਾਂ ਭਿਣਖੀ ਜਿਹੀ ਹੋਈ ਪਈ ਆ, ਕੋਈ ਗੱਲਬਾਤ ਹੈਗੀ ਘਰੇ ਤੇਰੇ?
ਉਹ ਪਾਪੇ ਨੇ ਦਿੱਤੀ ਤੇ ਮੈਂ ਤਾਂ ਗੋਲੀ ਨਹੀਂ ਪਤਾ ਨਹੀਂ। ਨਾ ਕੋਈ ਗੱਲ ਵੀ ਨਹੀਂ, ਉਹੀ ਬਸ ਉਹੀ ਚਿੱਤ ਜਾ ਹੋਈ ਚਤੰਮਣੀ ਜੀ ਲੱਗੀ ਪਈ।
ਊਈਂ ਤਾਂ ਕਿਉਂ ਐਵੇਂ ਪਰਦੇ ਰੱਖਦੀ ਆ? ਉਹੀ ਗੱਲ, ਮੈਂ ਤਾਂ ਕਦੇ ਤੇਰੇ ਕੋਲੇ ਇੰਨੀ ਚੀਜ਼ ਦਾ ਪਰਦਾ ਨਹੀਂ ਰੱਖਿਆ ਹੈਗਾ, ਤੂੰ ਇੰਨਾ ਕੁ ਵੀ ਨੀ ਦੱਸ ਸਕਦੀ?
ਨਹੀਂ ਅੜੀਏ, ਤੂੰ ਮੈਨੂੰ ਐ ਦੱਸ, ਪਹਿਲਾਂ ਮੈਂ ਤੇਰੇ ਤੋਂ ਕਦੇ ਕੋਈ ਪਰਦਾ ਰੱਖਿਆ? ਮੈਂ ਤੈਨੂੰ ਖਾਇਆ ਪੀਆ ਸਾਰਾ ਦੱਸਦੀ ਰਹੀ।
ਉਹੀ ਤਾਂ ਮੇਰਾ ਗੱਲ ਹੈ। ਫਿਰ ਹੁਣ ਤੂੰ ਕਿੰਨੇ ਦਿਨਾਂ ਦੀ ਹਾਈ ਜੇ ਹੋ ਰਹੀ ਆ? ਮੈਂ ਤੈਨੂੰ ਕੱਲ ਵੀ ਪੁੱਛਦੀ ਪੁੱਛਦੀ ਰਹਿ ਗਈ, ਐਂ ਰੋਂਦੀ ਸੂਰਤ ਜੀ ਬਣੀ ਪਈ ਆ ਕਿ ਤੂੰ ਤਾਂ ਐਡਾ ਹੱਸਦਾ ਹੱਸਦਾ ਮੂੰਹ ਸੀਗਾ, ਐਂ ਖੁਸ਼ ਰਹਿੰਦੀ ਸੀਗੀ ਬਾਗੋ ਬਾਗ।
ਨਹੀਂ ਉਹੀ ਬਸ ਖੁਸ਼ ਤੈਨੂੰ ਪਤਾ ਦੱਸਾਂ ਕੀ ਹੁਣ, ਕੁਛ ਤਾਂ ਮੈਨੂੰ ਪੇਕਿਆਂ ਦੀ ਟੈਨਸ਼ਨ ਜੀ ਰਹਿੰਦੀ ਆ।
ਨਹੀਂ ਚੱਲ ਪੇਕਿਆਂ ਦੀ ਤਾਂ ਹੁੰਦੀ ਆ।
ਮੇਰੀ ਮਾਂ ਬਿਮਾਰ ਹੋ ਰਹੀ ਹੈ, ਮੈਨੂੰ ਉਹਦੀ ਟੈਨਸ਼ਨ, ਹੋਰ ਕੋਈ ਗੱਲ ਨਹੀਂ।
ਪੇਕਿਆਂ ਦੀ ਧੀਆਂ ਨੂੰ ਨਹੀਂ ਹੋਊਗੀ, ਹੋਰ ਕਿਹਨੂੰ ਟੈਨਸ਼ਨ ਹੋਊਗੀ?
ਉਹੀ ਗੱਲ ਆ, ਹੋਰ ਤਾਂ ਬਸ ਕਾਸੇ ਦੀ ਨਹੀਂ, ਬਸ ਪਾਪਾ ਲੜਦਾ ਰਹਿੰਦਾ, ਬੜੀ ਮੈਨੂੰ ਬਾਹਲੀ ਟੈਨਸ਼ਨ ਪੈ ਗਈ।
ਨਹੀਂ ਕਿੱਥੋਂ, ਤਾਇਆ ਤਾਂ ਮੇਰਾ ਇੰਨਾ ਚੰਗਾ ਗਾ, ਉਹ ਕਾਹਦੇ ਨਾਲ ਲੜਦਾਗਾ?
ਬਸ ਨਹੀਂ, ਤੂੰ ਵੀ ਤਾਏ ਦੀ ਹਿੰਮੇ ਹੱਥ ਕੋ ਕਰਾਉਣੀ ਹੈ।
ਲੈ ਸਾਡੇ ਘਰੇ ਜਾਂਦਾਗਾ, ਮੇਰੇ ਬਾਪੂ ਕੋਲੇ ਬੈਠਾ ਰਹਿੰਦਾਗਾ, ਇੰਨੀਆਂ ਚੰਗੀਆਂ ਗੱਲਾਂ ਕਰਦਾਗਾ, ਬਾਹਲਾ ਹੀ ਸਰਾਉਂਦਾਗਾ, ਤੈਨੂੰ ਵੀ ਬਥੇਰਾ ਸਰਾਉਂਦਾ।
ਪਰ
ਮੇਰਾ ਪੁੱਤ ਤਾਂ ਕਹਿੰਦਾ ਜਿਹੋ ਜਿਹਾ ਹੈਗਾ ਜਿੱਧਰ ਫਿਰਦਾ ਫਿਰਦਾ ਰਹਿੰਦਾ, ਪਰ ਮੇਰੀ ਨੂੰਹ ਬਾਹਲੀ ਸਿਆਣੀ ਆ, ਇੰਨਾ ਸਰਾਉਂਦਾ ਤੇ ਤੂੰ ਖਾਮ ਖਾਈ।
ਮੇਰੇ ਹੁੰਦੇ ਤਾਂ ਮੈਨੂੰ ਕਦੇ ਸਿੱਧੇ ਮੂੰਹ ਨਹੀਂ ਬੁਲਾਉਂਦਾ ਹੈਗਾ ਇਹ ਚੌਰਾ, ਲੋਕਾਂ ਦੇ ਮੂਹਰੇ ਤਾਂ ਕਹਿੰਦਾ ਵੀ ਮੈਂ ਹੀ ਆ ਜੋ ਕੁਛ ਹੈਗਾ।
ਨੀ ਉਹੀ ਗੱਲ, ਘਰੇ ਤਾਂ ਦੋ ਭਾਂਡੇ ਖੜਕਦੇ ਹੁੰਦੇ ਹੈਗੇ, ਤੁਸੀਂ ਨੂੰਹ ਸਹੁਰਾ ਦੋ ਜਣੇ, ਬੰਦਾ ਤੇਰਾ ਨਹੀਂ ਘਰੇ ਖੜਦਾ ਹੈਗਾ, ਸੀਰੀ ਆ ਖੇਤ ਵਗ ਜਾਂਦਾ।
ਨਹੀਂ, ਬੰਦਾ ਤਾਂ ਮੇਰਾ ਖੜਿਆ ਹੀ ਕਿਹੜੇ ਦਿਨ ਆ, ਬਸ ਬੰਦੇ ਵਾਲਾ ਤਾਂ ਪੜਦਾ ਹੀ ਪਾ ਕੇ ਰੱਖ।
ਨਹੀਂ ਪੜਦਾ ਕਿਉਂ? ਮੈਂ ਤਾਂ ਉੜਦੀ ਉੜਦੀ ਗੱਲ ਸੁਣੀ ਆ, ਸੱਚੀ ਗੱਲ ਆ ਕਿ ਵੀ ਵਗ ਵੁੱਗ ਗਿਆ ਕਿਤੇ ਉਹ?
ਨੀ ਕੀ ਸੁਣ ਲਈ? ਚੁੱਪ ਕਰ, ਹੌਲੀ ਗੱਲ ਕਰ ਲੈ, ਪਾਪਾ ਕਹੂਗਾ ਵੀ ਇਹਦੇ ਕੋਲੇ ਵੀ ਗੱਲ ਕਰਤੀ।
ਲੈ ਤਾਏ ਨੇ ਤਾਂ ਆਪ ਦੱਸਿਆ, ਕਹਿੰਦਾ ਸਾਡੇ ਤਾਂ ਮੁੰਡੇ ਦੇ ਲੱਛਣ ਹੀ ਬੇਕਾਰ ਨੇ, ਕਹਿੰਦਾ ਉਹ ਤਾਂ ਸਾਲਾ ਸਮਝਦਾ ਹੀ ਨਹੀਂ ਨੂੰਹ ਨੂੰ ਕੁਛ ਵੀ। ਤਾਇਆ ਤਾਂ ਆਪ ਦੱਸ ਕੇ ਆਇਆ ਸਾਡੇ ਘਰੇ।
ਜਿਹੜਾ ਬੈਠੇ ਵਾਲਾ ਉਹ ਮੇਰਾ ਮੂੰਹ ਕੁੱਟੀ ਜਾਂਦਾਗਾ ਤੇ ਦੱਸਦਾ ਆਪ ਫਿਰਦਾਗਾ।
ਮੈਂ ਤਾਂ ਪੁੱਛਿਆ ਸੀ।
ਭੈਣੇ ਮੈਨੂੰ ਤਾਂ ਅੱਜ ਪਤਾ ਲੱਗਿਆ ਗਾ ਉਹਦਾ, ਕਹਿੰਦੇ ਵੀ ਉਹ ਤਾਂ ਤੀਵੀਂ ਲੈ ਕੇ ਭੱਜ ਗਿਆ।
ਹਾਏ ਮੈਂ ਮਰ ਜਾ, ਨਹੀਂ ਮੈਂ ਤਾਂ ਕਿਹਨੂੰ ਦੱਸਣਾ।
ਗਾਹਾਂ ਨਾ ਦੱਸੀ ਪਿੰਡ ਚ, ਤੈਨੂੰ ਪਤਾ ਬੇਇੱਜ਼ਤੀ ਵਾਲਾ ਕੰਮ ਆ।
ਨਹੀਂ ਤੇਰੇ 'ਚ ਕੀ ਘਾਟ ਸੀਗੀ ਇਹੋ ਜੀ?
ਆਲਾ ਆਲਾ ਕਹਿੰਦਾ ਕਹਿੰਦੇ ਕਹਾਉਂਦੇ ਜ਼ਿਮੀਦਾਰ ਨੇ ਤੇ ਇਹਨਾਂ ਦੇ ਮੁੰਡੇ ਇਹੋ ਜਿਹੇ ਕੰਮ ਕਰਦੇ ਨੇ।
ਗੱਲ ਤਾਂ ਸਹੀ ਆ। ਨਹੀਂ ਤੇਰੇ 'ਚ ਇਹੋ ਜਿਹੀ ਕੀ ਕਮੀ ਸੀ ਜਿਹੜੀਆਂ ਉਹਨਾਂ 'ਚ ਪੂਰੀ ਹੋ ਜੂ ਉਹਦੀ?
ਭੈਣੇ ਪੁੱਛਣਾ, ਮੈਂ ਤਾਂ ਟੈਨਸ਼ਨ ਚ ਬਿਮਾਰ ਹੋਈ ਪਈ ਆ ਟੈਨਸ਼ਨ ਚ ਬਹੁਤ ਭੈਣੇ, ਮਨ ਦੁਖੀ ਹੋਇਆ ਪਿਆ।
ਬਸ ਨਹੀਂ ਭੈਣੇ ਕੋਈ ਨਾ, ਹੌਸਲਾ ਰੱਖ, ਕੁਛ ਨਹੀਂ ਹੁੰਦਾ ਹੈਗਾ, ਤੇਰੇ ਘਰੇ ਸਹੁਰਾ ਹੈਗਾ, ਸੀਰੀ ਹੈਗਾ, ਟਾਈਮ ਪਾਸ ਕਰ ਲਾ।
ਨਹੀਂ ਉਹ ਕਿਹੜਾ ਵਿਚਾਰਾ ਸਾਰੀ ਉਮਰ ਬੈਠਾ ਰਹੂ ਨਹੀਂ, ਜਨਾਨੀ ਭੈਣੇ ਬੰਦੇ ਨਾਲ ਹੀ ਆ, ਚੰਗਾ ਚਾਹੇ ਮਾੜਾ ਬੰਦਾ।
ਕਹਿੰਦੇ ਤਾਂ ਹੁੰਦੇ ਹੈਗੇ। ਨਹੀਂ ਫੇਰ ਵੀ ਇਹ ਤਾਂ ਗੱਲ ਹੈ। ਨਹੀਂ ਨਿਕਲੇ ਉਧਰਲੇ ਕਹਿੰਦੇ ਹੁੰਦੇ ਚਾਰ ਕੁ ਦਿਨ ਜਾ ਕੇ ਸ਼ੌਂਕ ਪੂਰਾ ਕਰਕੇ ਫੇਰ ਵੀ ਉਹ ਤੇਰੇ ਪੈਰੀਂ ਪਊਗਾ।
ਹਾਂ ਨਾ ਭੈਣੇ ਹੁਣ ਨਹੀਂ ਆਉਂਦਾ, ਬਾਹਲਾ ਟਾਈਮ ਹੋ ਗਿਆ ਸੀ। ਮੇਰੇ ਨਾਲ ਤਾਂ ਉਹ ਲੜਾਈ ਕੁੱਤ ਕਿਚੀ ਕਰਦੇ ਹੀ ਰਹਿੰਦਾ ਸੀ, ਕਰਦੇ ਹੀ ਰਹਿੰਦਾ ਸੀ ਗੱਲਬਾਤ ਕਰ।
ਨਹੀਂ ਚੱਲ ਕੋਈ ਨਹੀਂ, ਇੱਕ ਜਵਾਕ ਤਾਂ ਹੈਗਾ, ਉਹਦੇ ਸਿਰ ਤੇ ਟਾਈਮ ਪਾਸ ਕਰ ਲਈ।
ਨਹੀਂ ਜਵਾਕ ਤਾਂ ਹੈਗਾ, ਹੁਣ ਵੀ ਇੱਧਰ ਹੀ ਗਿਆ ਹੈ ਮੁੰਡਾ ਮੇਰਾ, ਆਈ ਨਹੀਂ ਹੈਗਾ ਅਜੇ।
ਚੱਲ ਇੱਕ ਜਵਾਕ ਆ, ਚੱਲ ਇੰਨਾ ਸ਼ੁਕਰ ਆ ਰੱਬ ਨੇ ਤੈਨੂੰ ਧੀ ਨਹੀਂ ਦਿੱਤੀ, ਪੁੱਤ ਦੇਤਾ, ਪੁੱਤ ਦੇ ਸਿਰ ਤੇ ਟਾਈਮ ਪਾਸ ਤਾਂ ਕਰ ਲੇਂਗੀ।
ਹੋਰ ਕਰ ਤਾਂ ਲਊਂਗੀ ਭੈਣੇ, ਜਿਹੜਾ ਬੰਦੇ ਨਾਲ ਪੜਦਾ ਸੜਦਾ ਹੁੰਦਾ ਉਹ ਬੰਦੇ ਨਾਲ ਹੀ ਹੁੰਦਾ, ਧੀ ਪੁੱਤ ਨੇ ਆਪਦਾ ਪਿਆਰ ਦੇਣਾ।
ਨਹੀਂ ਚੱਲ ਕੋਈ ਨਾ। ਨਹੀਂ ਜਿਹੜੇ ਤੈਨੂੰ ਦੁੱਖ ਦਿੰਦਾ ਸੀਗਾ, ਰੋਜ਼ ਦਾ ਕਲੇਸ਼ ਸੀ, ਉਹਦੇ ਨਾਲ ਤਾਂ ਤੇਰਾ ਖਹਿੜਾ ਛੁੱਟਿਆ। ਤੂੰ ਕਿਆ ਸਿਰ ਬੰਨਿਆ, ਐਵੇਂ ਟੈਨਸ਼ਨ ਲੈਨੀ ਆ, ਖਾ ਪੀ ਮੌਜ ਕਰ।
ਨਹੀਂ ਬਸ ਉਹੀ ਸਿਰ ਭਟਕੀ ਜਾਂਦਾ ਸੀ, ਮੈਂ ਤਾਂ ਸਿਰ ਬੰਨ ਲਿਆ, ਮੈਂ ਕਿਹਾ ਚੱਲ ਹਟ ਜੂਗਾ।
ਐਵੇਂ ਟੈਨਸ਼ਨ ਲਈ ਜਾਂਦੀ ਆਂਗੀ, ਜਾਂਦੇ ਜਾਣ ਦੇ ਪਰੇ, ਦਫੇ ਹੋਵੇ ਪਰੇ, ਇਹੋ ਜਿਹੇ ਬੰਦਿਆਂ ਤੋਂ ਕਰਾਉਣਾ ਹੀ ਕੀ ਹੈਗਾ, ਦੋਨੇ ਹੱਥੀਂ ਮੱਥਾ ਟੇਕ ਕੇ ਤੋਰ ਵੀ ਨਿਕਲ ਫਿਰ ਕਰੋ।
ਆ ਲਿਆ ਵਿਚਾਰਾ, ਆ ਲੈਨੀ ਹੈਗੀ ਗੋਲੀ ਫੜਾ ਕੇ। ਫਿਰ ਹੋਰ ਤਾਂ ਫਿਰ ਹੱਲ ਨਹੀਂ ਹੈਗਾ ਕੋਈ, ਹੁਣ ਮੈਂ ਕਰਾਂ। ਚੱਲ ਮੇਰੀ ਸੱਸ ਹੁੰਦੀ ਤਾਂ ਵੀ ਸਰ ਜਾਂਦਾ।
ਨਹੀਂ ਫੇਰ ਵੀ ਸੱਸ ਨੇ ਤਾਂ ਤੈਨੂੰ ਹੀ ਕਹਿਣਾ ਸੀਗਾ, ਸਹੁਰਾ ਤਾਂ ਤੈਨੂੰ ਸਰਾਉਂਦਾ ਘਰੇ, ਚਾਹੇ ਤੈਨੂੰ ਕੁਛ ਵੀ ਕਹਿੰਦਾ, ਬਾਹਰ ਤਾਂ ਲੋਕਾਂ ਕੋਲੇ ਤੇਰੀ ਇੱਜ਼ਤ ਬਣਾਉਂਦਾ, ਕਹਿ ਦਿੰਦਾ ਮੇਰੀ ਨੂੰਹ ਵਰਗੀ ਤਾਂ ਕੋਈ ਨੂੰਹ ਨਹੀਂ ਹੈਗੀ, ਏਡੀ ਸਿਆਣੀ ਆ।
ਨਾ ਇਹ ਪਾਪਾ ਇਹ ਤਾਂ ਕਾਹਨੂੰ ਆ ਮੇਰੇ ਨਾਲ ਊਂ, ਬਸ ਚੱਲ ਬੰਦੇ ਨੂੰ ਹੁੰਦਾ ਹੀ ਆ, ਮਨ ਦੁਖੀ ਹੋ ਜਾਂਦਾ।
ਨਹੀਂ ਫੇਰ ਵੀ ਪੁੱਤ ਦੇ ਕਰਕੇ ਦੁਖੀ ਆ, ਉਹਨੂੰ ਆਏ ਆ ਵੀ ਖਬਨੀ ਨੂੰਹ ਪੁੱਤ ਦੀ ਬਣਦੀ ਨਹੀਂ, ਵੀ ਤਾਂ ਕਰਕੇ ਮੇਰਾ ਪੁੱਤ ਘਰੋਂ ਵਗ ਗਿਆ, ਵੀ ਖਬਨੀ ਮੇਰੀ ਨੂੰਹ ਦੀ ਗਲਤੀ ਆ।
ਪਰ ਹੋਰ ਉਹ ਕਹੂ ਵੀ ਕਿਹਨੂੰ?
ਸੌ ਦਿਮਾਗ 'ਚ ਆਉਂਦੀ ਆ ਬੰਦੇ ਦੇ, ਸਿਆਣੇ ਦੇ।
ਸਿਆਣੇ ਬੰਦੇ ਦਾ ਦਿਮਾਗ ਨਾਲੇ ਜਵਾਕਾਂ ਵਰਗਾ ਹੁੰਦਾ, ਕੁਛ ਨਹੀਂ ਪਤਾ ਲੱਗਦਾ ਕੀ ਕਹਿੰਦੇ ਨੇ।
ਹਨਾ, ਜਵਾਕਾਂ ਵਰਗਾ ਕੁਛ ਨਹੀਂ ਪਤਾ ਲੱਗਦਾ, ਇਹ ਤਾਂ ਗੱਲ ਹੈ।
ਨਾ ਮੈਂ ਬੋਲਤਾ ਪੈਣੀ ਐ।
ਚੱਲ ਕੋਈ ਨਾ, ਕਿਉਂ ਟੈਨਸ਼ਨ ਲੈਨੀ ਆ?
ਹੋਰ ਦੱਸ ਚਾਹ ਪਾਣੀ?
ਨੀ ਕੈਲਾ ਹੈਗਾ, ਕੋਈ ਨਾ, ਤੇਰਾ ਦੇਖਭਾਲ ਬਥੇਰੀ ਕਰ ਲਿਆ ਕਰੂ।
ਨਾ ਭੈਣੇ, ਤੜਕੇ ਆਇਆ ਸੀ ਵਿਚਾਰਾ, ਤੜਕੇ ਮੇਰਾ ਸਿਰ ਸੁਰ ਘੁੱਟ ਕੇ ਗਿਆ, ਮੈਂ ਦਵਾਈ ਮਿਲ ਜਾਂਦੀ ਸੀ, ਮੈਂ ਗਈ ਨਹੀਂ ਹੈਗੀ।
ਤੇ ਫੇਰ ਲੈ, ਫੇਰ ਐਵੇਂ ਤੂੰ ਟੈਨਸ਼ਨ ਲਈ ਜਾਂਦੀ ਹੈਗੀ। ਇਹੋ ਜਿਹੇ ਬੰਦਿਆਂ ਦਾ ਕਰਾਉਣਾ ਜਦੋਂ ਸੀਰੀ ਹੈਗਾ ਤੁਹਾਡਾ ਵਧੀਆ, ਨਾਲੇ ਆਏ ਆ ਸਾਰਾ ਕੁਛ ਸਾਂਭ ਰਿਹਾ, ਫਸਲ ਬਾੜੀ ਤੇਰੀ ਸਾਂਭੀ ਬੈਠਾ, ਘਰ ਵਧੀਆ ਤੇਰਾ ਸਾਂਭਦਾ, ਤੈਨੂੰ ਸਾਂਭਦਾ, ਤੂੰ ਕਿਸੇ ਤੋਂ ਹੋਰ ਕੀ ਲੈਣਾ?
ਨਾ ਟੈਨਸ਼ਨ ਤਾਂ ਕਾਹਨੂੰ ਆ। ਨਾ ਤਾਂ ਹਾਂ ਹੁਣ ਦੇ ਲਾ ਵਿਚਾਰਾ ਦਵਾਈ ਫੜਾ ਕੇ।
ਐਵੇਂ ਟੈਨਸ਼ਨਾਂ ਲੈਨੀ ਆ।
ਨਾ ਲੈਣਾ ਤਾਂ ਕੀ ਹੈ,
ਨਹੀਂ ਮੈਂ ਤਾਂ ਐਂ ਆਈ ਸੀ, ਉਹ ਤਾਂ ਤੁਹਾਡੇ ਬਾੜੇ 'ਚ ਸਬਜ਼ੀ ਸੁਬਜੀ ਹੈਗੀ ਕੋਈ?
ਸਬਜ਼ੀ ਖੜੀ ਆ, ਬਥੇਰੀ ਖੜੀ ਆ, ਭਿੰਡੀਆਂ ਭੁੰਡੀਆਂ ਵੀ ਖੜੀਆਂ।
ਮੈਂ ਲੈ ਕੇ ਜਾਂਦੀ ਹੈਗੀ ਤੋੜ ਕੇ ਥੋੜੀ।
ਕੋਈ ਨਾ ਲੈ ਜੀ ਸਬਜ਼ੀ ਤਾਂ, ਬਹਿ ਜਾ, ਘੁੱਟ ਚਾਹ ਬਣਾ ਦਿੰਨੀ ਆ।
ਚੰਗਾ ਹੋਰ ਨਾ ਨਾ, ਬਸ ਜਿਉਂਦੀ ਬਸਦੀ ਰਹੇ, ਚਾਹ ਤਾਂ ਕਾਹਨੂੰ। ਨਾ ਚੁੱਪ ਕਰਕੇ ਟੈਨਸ਼ਨ ਨਾ ਲੈ, ਚੁੱਪ ਕਰਕੇ ਤੂੰ ਕੈਲੇ ਨੂੰ ਬਰਿਆ ਕੇ ਰੱਖ
ਨਹੀਂ ਕੈਲਾ ਨਹੀਂ ਮੇਰੇ ਤੋਂ ਬਾਹਰ ਹੈਗਾ, ਉਹ ਤਾਂ ਮੇਰੇ ਨਾਲ ਹੀ ਆ, ਉਹਦੀ ਟੈਨਸ਼ਨ ਹੈ ਤੇ ਗਾਹਾਂ ਤੂੰ ਹੋਰ ਕੋਈ ਗੱਲ ਨਾ ਕਰੀ ਵੀ ਕੈਲਾ ਆਉਂਦਾ ਜਾਂਦਾ ਘਰੇ।
ਬਸ ਫੇਰ। ਨਹੀਂ ਮੈਂ ਕਿਹਦੇ ਕੋਲੇ ਗੱਲ ਕਰਦੀ ਆ ਆਪਣੀ? ਨਹੀਂ ਤੁਹਾਡਾ ਜਦੋਂ ਸੀਰੀ ਹੋਈ ਆ, ਤੁਹਾਡੇ ਘਰ ਹੀ ਰਹਿੰਦਾ ਗਾ, ਕਿਸੇ ਨੂੰ ਕੀ ਪਤਾ?
ਨਹੀਂ ਤੈਨੂੰ ਨਹੀਂ ਪਤਾ ਐ ਤਾਂ।
ਘਰ ਦੀ ਦਾਲ ਜਦੋਂ ਘਰ ਹੀ ਗਲ ਜਾਂਦੀ ਆ, ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕੀ ਰਿੰਨਿਆ ਇਹਨਾਂ ਨੇ।
ਨਹੀਂ ਨਹੀਂ, ਦਾਲ ਗਲਣ ਗਲਾਉਣ ਵਾਲੀ ਗੱਲ ਨਹੀਂ ਹੈਗੀ, ਇਹ ਤਾਂ ਤੂੰ ਪੁੱਠੇ ਪਾਸੇ ਲੈ ਗਈ, ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ ਪੁੱਠੇ ਪਾਸੇ ਨਹੀਂ ਆਏ ਨਹੀਂ ਮੈਂ ਕਹਿੰਦੀ, ਜੇ ਤਾਂ ਉਹ ਤੁਹਾਡੇ ਊਂ ਆਉਂਦਾ ਹੋਵੇ ਫਿਰ ਤਾਂ ਲੋਕਾਂ ਨੂੰ ਸ਼ੱਕ ਹੋਵੇ। ਹੁਣ ਤੁਹਾਡੇ ਘਰੇ ਸੀਰੀ ਆ, ਦਿਨ ਰਾਤ ਤਾਂ ਉਹਨੇ ਤੁਹਾਡੇ ਘਰੇ ਹੀ ਰਹਿਣਾਗਾ, ਤਾਂ ਕਹਿੰਦੀ ਆ ਘਰ ਦੀ ਦਾਲ ਘਰੇ ਗਲ ਜੂ, ਕਿਸੇ ਨੂੰ ਕੀ ਪਤਾ ਲੱਗਦਾ, ਐਵੇਂ ਨਾ ਟੈਨਸ਼ਨ ਲੈ।
ਨਾ ਕੋਈ ਨਾ, ਚੱਲ ਚੱਲ ਲੈ ਜੀ ਸਬਜ਼ੀ ਭਾਜੀ ਕੋਈ ਨਾ, ਮਾਰ ਜਾ ਕਰ ਗੇੜਾ ਸੇੜਾ।
ਚੱਲ ਚੰਗਾ, ਮੈਂ ਤਾਂ ਜਾਨੀ ਹੈਗੀ। ਹਾਂ ਹਾਂ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਲੈ ਘਰ ਦੀ ਦਾਲ ਘਰ 'ਚ ਹੀ ਗਲ ਜੂ, ਇਹ ਤਾਂ ਆਪ ਬਾਈਚਰ ਸੂਹਾ ਲੈਂਦੀ ਫਿਰਦੀ ਐ। ਹੈਂ, ਮੇਰਾ ਪਤਾ ਕਾਹਨੂੰ ਲੈਣ ਆਈ ਸੀ? ਗੱਲ ਸੁਣੀ ਹੋਣੀ, ਇਹਦੇ ਵਾਂਗਰ ਆਈ ਹੋਣੀ ਕੈਲੇ ਦੇ, ਦੇਖ ਲਿਆ ਹੋਣਾ। ਮੈਨੂੰ ਲੱਗਦਾ ਪੱਕਾ ਇਹ ਰਾਹ 'ਚ ਕੋਈ ਗਿੱਟ ਮਿੱਟ ਕਰਕੇ ਆਈ ਹੋਊਗੀ, ਤਾਂ ਹੀ ਦੇਖਣ ਆਈ ਆ। ਊਂ ਇਹਨੂੰ ਕੀ ਪਤਾ ਲੱਗ ਗਿਆ? ਫਿਰਦੀ ਆ ਕੌਲੇ ਕੱਛ ਦੀ, ਹੋਰ ਇਹਨੂੰ ਕੋਈ ਕੰਮ ਨਹੀਂ, ਸਬਜ਼ੀ ਲੈਣ ਆਈ ਆ, ਬਹਾਨਾ ਸਬਜ਼ੀ ਦਾ। ਹੁਣ ਕਹਿੰਦੀ ਬੱਦਾ ਟੱਪਿਆ ਇੱਧਰ, ਬੱਦਾ ਪਤਾ ਨਹੀਂ ਕਿਹੜਾ ਕੁੱਤਾ ਬਿੱਲਾ ਉਹ। ਨਾਲੇ ਤਾਂ ਬੈਚਰ ਨੂੰ ਸਾਰਾ ਕੁਛ ਪਤਾ, ਨਾਲੇ ਮੇਰੇ ਮੂੰਹੋਂ ਕਹਾ ਲਿਆ। ਬੌਲੀ ਮੈਂ ਤੇ ਜਿਹੜਾ ਮੈਂ ਸੱਚ ਦੱਸਤਾ। ਹਾਏ ਵਗ ਜੂਗੀ ਪਰੇ।